ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਜੀ ਤੇ ਮੇਰੇ ਸਾਹਮਣੇ ਬੈਠੇ ਸਾਰੇ, ਤੁਸੀਂ ਬਹੁਤ ਹੀ ਸੂਝਵਾਨ ਸੱਜਣ ਹੋ। ਮੈਂ ਉੱਥੇ ਬੈਠਾ ਉਦੋਂ ਫੀਲ ਕਰੀ ਜਾਂਦਾ ਸੀਗਾ ਕਿ ਤੁਸੀਂ ਇੰਨੇ ਸਤਿਕਾਰਯੋਗ ਲੋਕ ਹੋ, ਮੈਂ ਧੰਨ ਭਾਗ ਸਮਝਦਾ ਕਿ ਤੁਹਾਡੇ ਦਰਸ਼ਨ ਕਰਨ ਦਾ, ਤੁਹਾਡੇ 'ਚ ਬੈਠਣ ਦਾ ਮੌਕਾ ਮਿਲਿਆ। ਜਦੋਂ ਇਸ ਪ੍ਰੋਗਰਾਮ ਲਈ ਗੱਲ ਹੋਈ ਕਿ ਹਰਵਿੰਦਰ ਹੋਣਾਂ ਦੀ ਕਿਤਾਬ ਰਿਲੀਜ਼ ਕਰਨੀ ਹੈ, ਕਿਉਂਕਿ ਮੈਂ ਤਾਂ ਜਦੋਂ ਵੀ ਜਿੰਨੇ ਚਿਰ ਤੋਂ ਬਾਅਦ ਸਾਡਾ ਹੈਗਾ, ਜਦੋਂ ਹਰਵਿੰਦਰ ਨੂੰ ਮਿਲਣਾ, ਮੇਰੇ ਦਿਮਾਗ 'ਚ ਇੱਕੋ ਗੱਲ ਧਿਆਨ 'ਚ ਆਉਂਦੀ ਸੀ। ਇੱਕ ਬਹੁਤ ਮਸ਼ਹੂਰ ਹਿੰਦੀ ਦਾ ਪੁਰਾਣਾ ਗੀਤ ਹੈ ਕਿ "बहुत देर करती हजूर आते आते।" ਸੋ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹਨਾਂ ਦੀਆਂ ਕਵਿਤਾਵਾਂ, ਇਹਨਾਂ ਦੇ ਗੀਤ ਸੁਣਦੇ ਸੀਗੇ, ਸੋ ਚਾਹੁੰਦੇ ਸੀ ਕਿ ਇੱਕ ਸੰਗ੍ਰਹਿ ਇਹੋ ਜਿਹਾ ਹੋਣਾ ਚਾਹੀਦਾ ਹੈ। ਸੋ ਉਹਦੇ ਲਈ ਜਦੋਂ ਹਰਵਿੰਦਰ ਉਹਨਾਂ ਦਾ ਫੋਨ ਆਇਆ, ਦੀਪਕ ਉਹਨਾਂ ਦਾ ਫੋਨ ਆਇਆ ਕਿ ਤੁਸੀਂ ਪ੍ਰੋਗਰਾਮ 'ਚ ਆਉਣਾ ਜੀ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਆ ਜਾਊਂਗਾ। ਕਹਿੰਦੇ ਨਹੀਂ, ਤੁਸੀਂ ਉੱਧਰ ਬੈਠਣਾ, ਤੁਸੀਂ ਜ਼ਰੂਰ ਆਉਣਾ। ਮੇਰੇ ਲਈ ਸੱਚੀ ਉਹ ਮਸਲੇ ਵਾਲੀ ਗੱਲ ਸੀ। ਤਾਂ ਸਿਕੰਦਰ ਸਲੀਮ ਹੋਰਾਂ ਨੇ ਕਾਲ ਕੀਤੀ। ਮੈਨੂੰ ਲੱਗਿਆ ਕਿ ਮੇਰੇ ਨਾਲ ਸ਼ਾਇਦ ਕੋਈ ਮਜ਼ਾਕ ਹੋ ਰਿਹਾ, ਦੋਸਤ ਮਿੱਤਰ ਨੇ ਮਜ਼ਾਕ ਕਰ ਰਹੇ ਨੇ, ਕਿਉਂਕਿ ਸਿਕੰਦਰ ਸਲੀਮ ਵੀ ਉਹਨਾਂ ਲੋਕਾਂ 'ਚ ਹੀ ਆਉਂਦਾ ਹੈ, ਹਰਵਿੰਦਰ ਵੀ ਉਹਨਾਂ ਲੋਕਾਂ 'ਚ ਹੀ ਆਉਂਦਾ ਹੈ। ਅਸੀਂ ਨਾ ਇੱਕ ਅੰਗਰੇਜ਼ੀ ਦਾ ਸ਼ਬਦ ਹੈ ਜਿਹੜਾ ਕਿ ਆਪਣੇ ਆਪ ਨੂੰ ਥੋੜਾ ਪਿੱਛੇ ਰੱਖਣ ਵਾਲਾ ਕੰਮ ਬੇਸ਼ੱਕ ਕਰਦੇ ਹਾਂ ਸਮਾਜ ਦੇ ਵਿੱਚ, ਆਪਣੀ ਆਪਣੀ ਲਾਈਨ 'ਚ ਕੰਮ ਕਰਦੇ ਹਾਂ, ਪਰ ਅਸੀਂ ਕਦੇ ਉਹ ਕੌਨਫੀਡੈਂਸ ਨਹੀਂ ਲੈ ਕੇ ਆ ਸਕੇ ਕਿ ਅਸੀਂ ਇੱਧਰਲੇ ਪਾਸੇ ਬੈਠਣਾ ਹੁੰਦਾ। ਸੋ ਡਾਕਟਰ ਜੌਹਲ ਵਰਗੇ ਇਨਸਾਨ ਜਿਨ੍ਹਾਂ ਨੇ ਲੰਬਾ ਸਮਾਂ ਦਿੱਤਾ, ਸੁੰਦਰ ਸਾਹਿਬ ਵਰਗੇ ਇਨਸਾਨ ਹੈ, ਬਲਕਾਰ ਸਿੱਧੂ ਜੀ ਵਰਗੇ ਇਨਸਾਨ, ਦੀਪਕ ਜੀ ਵਰਗੇ ਸੱਜਣ ਜਿਹੜੇ ਇਸ ਪਾਸੇ ਬੈਠਦੇ ਹੋਣ, ਤੇ ਸਾਨੂੰ ਲੱਗਦਾ ਸੀ ਕਿ ਅਸੀਂ ਤਾਂ ਉੱਥੇ ਪਿੱਛੇ ਬੈਠਣ ਵਾਲੇ ਲੋਕ ਹਾਂ, ਕਿਉਂਕਿ ਇੱਥੇ ਬੈਠਣ ਵਾਲੇ ਸਾਡੇ ਕੋਲ ਬਹੁਤ ਸਤਿਕਾਰਤ ਲੋਕ ਨੇ। ਪਰ ਹੌਲੀ ਹੌਲੀ ਕਿੰਨੇ ਸਾਡੇ ਪੁਰਾਣੇ ਛਿੱਬਰ ਸਾਹਿਬ ਬੈਠੇ ਨੇ, ਅਸੀਂ ਇਕੱਠੇ ਨਾਟਕ ਕਰਦੇ ਰਹੇ ਹਾਂ। ਅਨੀਤਾ ਜੀ ਬੈਠੇ ਨੇ, ਜਿਨ੍ਹਾਂ ਤੋਂ ਮੈਂ ਸਿੱਖਦਾ ਰਿਹਾ, ਜਿਨ੍ਹਾਂ ਕਰਕੇ ਸਟੇਜ ਦੇ ਉੱਤੇ ਖੜਨਾ ਆਇਆ। ਮੈਨੂੰ ਯਾਦ ਹੈ ਪਹਿਲੀ ਵਾਰ ਇੱਕ ਅਸੀਂ ਇੱਕ ਅਹ, ਕੋਈ ਪੇਸ਼ਕਾਰੀ ਦੀ ਤਿਆਰੀ ਕਰ ਰਹੇ ਸੀ, ਅਨੀਤਾ ਕਹਿੰਦੀ ਤੂੰ ਸਾਈਡ ਤੇ ਹੋ ਕੇ ਬਹਿ ਜਾ, ਤੇਰਾ ਔਖਾ ਕੰਮ ਹੈ, ਤੇਰੇ ਕੋਲ ਹੋਣਾ ਕੰਮ ਇਹ। ਸੋ ਉਹੇ ਜਿਹੇ ਲੋਕ ਜਦੋਂ ਤੁਸੀਂ ਸਾਡੇ ਅੱਗੇ ਬਿਠਾ ਦੋ ਲਿਆ ਕੇ, ਪ੍ਰਾਹੁਣਾ ਸਾਹਿਬ, ਸਦੀਕ ਜੀ, ਇਹੋ ਜਿਹੇ ਸੱਜਣ ਜਦੋਂ ਅੱਗੇ ਬੈਠੇ ਹੋਣ, ਸੰਜੀਵਨ ਵਰਗੇ ਸੱਜਣ ਅੱਗੇ ਬੈਠੇ ਹੋਣ, ਤਾਂ ਬੋਲਣਾ ਸੱਚੀ ਔਖਾ ਹੈ। ਫਿਰ ਸੁੰਦਰ ਸਾਹਿਬ ਵਰਗੀਆਂ ਸ਼ਖਸੀਅਤਾਂ ਜਦੋਂ ਆ ਕੇ ਬੋਲ ਕੇ ਜਾਣ, ਫਿਰ ਉਹੀ ਪੋਜੀਸ਼ਨ ਹੋ ਜਾਂਦੀ ਹੈ ਕਿ ਜਦੋਂ ਮਾਨਕ ਨੇ ਖਾੜਾ ਲਾਇਆ, ਸਦੀਕ ਸਾਹਿਬ ਨੇ ਖਾੜਾ ਲਾਇਆ, ਤੇ ਬਾਅਦ ਚ ਕਹਿਣ ਵੀ ਤੂੰ ਵੀ ਵੀ ਦੋ ਬੰਦ ਸੁਣਾ ਦੇ ਆਪਣੇ ਆ ਕੇ, ਉਹੋ ਜਿਹੀ ਗੱਲ ਹੈ। ਮੈਂ ਬਹੁਤ ਵਧਾਈ ਦਿੰਦਾ, ਆਪਾਂ ਸਾਰਿਆਂ ਨੇ ਕਹਿਣਾ ਹੁੰਦਾ ਸ਼ਬਦ ਇਹ, ਪਰ ਸੱਚੀ ਬਹੁਤ ਦਿਲੋਂ ਵਧਾਈ ਹੈ ਹਰਵਿੰਦਰ ਨੂੰ। ਖਾਸ ਕਰਕੇ ਇਸ ਗੱਲੋਂ ਵਧਾਈ ਹੈ ਕਿ ਹਰਵਿੰਦਰ, ਤੂੰ ਬਹੁਤ ਭਾਗਾਂ ਵਾਲਾ ਬੰਦਾ ਹੈ ਕਿ ਤੇਰਾ ਪਰਿਵਾਰ ਤੇਰੇ ਨਾਲ ਹੈ ਇਸ ਕੰਮ ਦੇ ਵਿੱਚ। ਇਹ ਬਹੁਤ ਵੱਡੀ ਗੱਲ ਹੈ।
ਇਹਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਘਰੋਂ ਤੁਰਦੇ ਹੋ, ਤੁਸੀਂ ਅੱਸੀ ਪਰਸੈਂਟ ਕੰਮ ਉਦੋਂ ਹੀ ਨਿਬੇੜ ਲਿਆ ਜਦੋਂ ਤੁਹਾਡੀ ਮਾਂ ਤੁਹਾਨੂੰ ਆਸ਼ੀਰਵਾਦ ਦਿੰਦੀ ਹੈ, ਤੁਹਾਡੇ ਬੱਚੇ, ਤੁਹਾਡੇ ਭਰਾ, ਭਰਜਾਈਆਂ, ਤੁਹਾਡੇ ਜੀਵਨ ਸਾਥਣ ਇਸ ਗੱਲ ਨੂੰ ਕਬੂਲ ਕਰ ਲੈਂਦੀ ਹੈ ਕਿ ਬੰਦਾ ਠੀਕ ਕੰਮ ਕਰ ਰਿਹਾ। ਸਾਨੂੰ ਤਾਂ ਵਿਆਹ ਤੋਂ ਬਾਅਦ ਵੀ ਗਾਲਾਂ ਕੱਢਦੇ ਰਹੇ ਕਿ ਆਹ ਕਿਹੜਾ ਕੰਮ ਫੜਿਆ ਤੁਸੀਂ, ਇਹ ਕੋਈ ਕੰਮ ਹੈ? ਮੈਨੂੰ ਯਾਦ ਹੈ, ਮੇਰੇ ਦੋਸਤ ਨੇ ਜੀ ਬਰਨਾਲੇ ਤੋਂ, ਪਰਮਜੀਤ ਮਾਨ, ਬੜੇ ਅੱਛੇ ਰਾਈਟਰ ਨੇ। ਮੈਥੋਂ ਤਾਂ ਵੱਡੀ ਉਮਰ 'ਚ ਨੇ। ਮੈਂ ਉਹਨਾਂ ਦੇ ਮਿਸਿਸ ਨੂੰ ਪੁੱਛਿਆ, ਮੈਂ ਕਿਹਾ, ਭੈਣ ਜੀ, ਵੀ ਭਾਜੀ ਬਹੁਤ ਅੱਛਾ ਲਿਖਦੇ ਨੇ, ਤੁਸੀਂ ਵੀ ਕਦੇ ਕਦੇ ਨਾਲ ਜਾਂਦੇ ਹੋ? ਕਹਿੰਦੇ, ਕਿੱਥੇ ਭਾਜੀ, ਉਹ ਤਾਂ ਗੋਸ਼ਟੀ ਨਹੀਂ ਮੁੱਕਦੇ, ਕੀ ਕਰੀਏ ਅਸੀਂ। ਕਿਸੇ ਰਿਸ਼ਤੇਦਾਰੀ 'ਚ ਵਿਆਹ ਸ਼ਾਦੀ ਤੇ ਜਾਣਾ ਹੁੰਦਾ, ਕਿਸੇ ਪ੍ਰੋਗਰਾਮ ਤੇ ਜਾਣਾ ਹੁੰਦਾ, ਇਹ ਕਹਿੰਦੇ ਮੇਰੀ ਗੋਸ਼ਟੀ, ਮੈਂ ਨਹੀਂ ਜਾ ਸਕਦਾ। ਸੋ ਪਰਿਵਾਰ ਜਦੋਂ ਨਾਲ ਹੋਵੇ ਤੁਹਾਡੇ, ਇਹ ਬਹੁਤ ਵੱਡੀ ਗੱਲ ਹੈ। ਸੋ ਇਸ ਗੱਲੋਂ ਤੁਸੀਂ ਅੱਸੀ ਪਰਸੈਂਟ ਕੰਮ ਪਹਿਲਾਂ ਫਤਿਹ ਕਰ ਲਿਆ ਸੀ ਜੀ, ਬਹੁਤ ਚੰਗੀ ਗੱਲ ਹੈ ਤੁਸੀਂ ਜਿਹੜਾ ਕੰਮ ਕੀਤਾ। ਅਗਲੀ ਗੱਲ ਇਹ ਹੈ ਕਿ ਹਰਵਿੰਦਰ ਇੱਕ ਐਸੇ ਪ੍ਰੋਫੈਸ਼ਨ ਨਾਲ ਜੁੜਿਆ, ਟੀਚਰ। ਮੇਰਾ ਬਹੁਤ ਸਾਰਾ ਵਾਹ ਟੀਚਰ ਸਾਹਿਬਾਨਾਂ ਨਾਲ, ਬਹੁਤ ਸਾਰੇ ਨਿੱਜੀ ਵਾਹ ਨੇ ਤੇ ਬਹੁਤ ਸਾਰੇ ਸਕੂਲਾਂ ਕਾਲਜਾਂ ਜਾਣ ਦਾ ਮੌਕਾ ਮਿਲਦਾ। ਮੈਂ ਜਿੰਨੀ ਕੁ ਉਮਰ ਮੈਂ ਹੰਢਾਈ ਹੈ, ਜਿੰਨੀ ਕੁ ਉਮਰ ਕੰਮ ਕਰਦੇ ਨੂੰ ਹੋ ਗਈ, ਮੈਂ ਉਹਦੇ ਇੱਕ ਤੱਤ ਕੱਢਿਆ ਹੈ, ਇੱਕ ਤਜਰਬਾ ਹੈ ਇਹ ਕਿ ਡਿਗਰੀਆਂ ਹਾਸਲ ਕਰ ਲੈਣਾ ਬਹੁਤਾ ਔਖਾ ਕੰਮ ਨਹੀਂ, ਹਰ ਬੰਦਾ ਲੈ ਸਕਦਾ ਡਿਗਰੀ, ਪਰ ਕਿਸੇ ਨੂੰ ਟੀਚ ਕਰਨਾ ਸਭ ਤੋਂ ਔਖਾ ਕੰਮ ਹੈ। ਦੁਨੀਆ ਦਾ ਸਭ ਤੋਂ ਔਖਾ ਕੰਮ ਕਿਸੇ ਨੂੰ ਟੀਚ ਕਰਨਾ, ਕਿਸੇ ਨੂੰ ਸਿਖਾਉਣਾ, ਇਹ ਬਹੁਤ ਔਖਾ ਕੰਮ ਹੈ। ਅੱਜ ਸਾਡੀ ਸਿੱਖਿਆ ਦਾ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਸਾਡੇ ਕੋਲ ਡਿਗਰੀਆਂ ਤਾਂ ਬਹੁਤ ਸਾਰੇ ਟੀਚਰਸ ਕੋਲ ਨੇ, ਪਰ ਸੱਚੀ ਟੀਚਰ ਜਿਹੜੇ ਲੋਕ ਨੇ ਉਹ ਬਹੁਤ ਥੋੜੇ ਨੇ। ਜਿੰਨੇ ਤੁਸੀਂ ਸਾਰੇ ਇੱਥੇ ਬੈਠੇ ਹੋ, ਤੁਹਾਡੀ ਹਰ ਦੀ ਲਾਈਫ ਦੇ ਵਿੱਚ ਇੱਕ ਟੀਚਰ ਐਸਾ ਜਿਹੜਾ ਤੁਹਾਡਾ ਫੇਵਰਟ ਹੈ ਕਿ ਫਲਾਣਾ ਬੰਦਾ ਮੇਰਾ ਗੁਰੂ, ਜਿਹਨੇ ਮੈਨੂੰ ਸਿਖਾਇਆ, ਉਹ ਬੰਦਾ ਕਮਾਲ ਹੈ। ਅਸੀਂ ਲੱਭਦੇ ਫਿਰਦੇ ਉਹਨਾਂ ਲੋਕਾਂ ਨੂੰ। ਸਾਡੀਆਂ ਧਨ ਦੌਲਤਾਂ, ਸਾਡੀਆਂ ਜਗੀਰਾਂ, ਸਾਡੀਆਂ ਜਾਇਦਾਦਾਂ, ਸਭ ਤੋਂ ਵੱਡੀ ਚੀਜ਼ ਟੀਚਰ ਨੇ। ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਔਲਾਦਾਂ ਨੂੰ ਬਹੁਤ ਪਿਆਰ ਕਰਦੇ ਹਾਂ। ਤੁਸੀਂ ਆਪਣੀਆਂ ਉਹ ਸਭ ਤੋਂ ਵੱਡੀ ਜਗੀਰ ਤੁਹਾਡੀ ਔਲਾਦ, ਜਿਨ੍ਹਾਂ ਕੋਲ ਭੇਜਦੇ ਹੋ ਇਹਨੂੰ ਸਿਖਾਓ ਕੁਝ, ਉਹ ਬੰਦਾ ਦੁਨੀਆ ਦਾ ਸਭ ਤੋਂ ਵੱਡਾ ਵੱਡਾ ਬੰਦਾ ਹੈ। ਤੁਹਾਡੀ ਕੋਠੀ ਸਭ ਤੋਂ ਮਹਿੰਗੀ ਚੀਜ਼ ਨਹੀਂ, ਤੁਹਾਡੀ ਗੱਡੀ ਸਭ ਤੋਂ ਮਹਿੰਗੀ ਚੀਜ਼ ਨਹੀਂ, ਤੁਹਾਡੀ ਪ੍ਰਾਪਰਟੀ ਸਭ ਤੋਂ ਮਹਿੰਗੀ ਚੀਜ਼ ਨਹੀਂ, ਤੁਹਾਡੇ ਬੈਂਕ ਬੈਲੈਂਸਾਂ 'ਚ ਪਿਆ ਪੈਸਾ ਤੁਹਾਡਾ ਸਭ ਤੋਂ ਵੱਡਾ ਨਹੀਂ। ਸਭ ਤੋਂ ਵੱਡਾ ਤੁਹਾਡਾ ਟੀਚਰ ਹੈ, ਜਿਹਦੇ ਕੋਲ ਤੁਸੀਂ ਆਪਣੀ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਭੇਜਤੀ ਕਿ ਇਹਨੂੰ ਜੋ ਬਣਾਉਣਾ ਤੂੰ ਬਣਾ ਦੇ। ਸੋ ਜਦੋਂ ਮੈਂ ਹਰਵਿੰਦਰ ਨੂੰ ਐਜ਼ ਅ ਟੀਚਰ ਦੇਖਦਾ, ਬੇਸ਼ੱਕ ਉਮਰ 'ਚ ਮੇਰੇ ਨਾਲੋਂ ਛੋਟਾ ਹੈ, ਮੇਰਾ ਜੀ ਕਰਦਾ ਮੈਂ ਚੌਂਕ ਕਰਕੇ ਇਸ ਬੰਦੇ ਨੂੰ ਸਲੂਟ ਕਰਾਂ ਕਿ ਤੇਰਾ ਟੀਚਿੰਗ ਪ੍ਰੋਸੈਸ ਕਮਾਲ ਦਾ।
ਮੈਂ ਬਹੁਤ ਸਾਰੇ ਟੀਚਰਾਂ ਨੂੰ ਜਾਣਦਾ ਜਿਹੜੇ ਟੀਚਿੰਗ ਪ੍ਰੋਫੈਸ਼ਨ 'ਚ ਨੇ। ਸਰਕਾਰੀ ਟੀਚਰ ਨੇ, ਕਾਫੀ ਸਾਰੀਆਂ ਜ਼ਿੰਦਗੀ ਜਿਉਣ ਜੋਗਾ ਪੈਸਾ ਮਿਲ ਜਾਂਦਾ ਉੱਥੋਂ, ਪਰ ਉਹ ਬਾਅਦ 'ਚ ਅਸਲ ਕੰਮ ਉਹਨਾਂ ਦਾ ਕੁਝ ਹੋਰ ਹੈ। ਉਹ ਕਹਿੰਦੇ ਮੈਂ ਪ੍ਰਾਪਰਟੀ ਦਾ ਕੰਮ ਕਰਦਾ। ਮੈਂ ਸਮਝਦਾ ਵੀ ਇਹ ਸਾਡੇ ਬੱਚਿਆਂ ਨੂੰ ਕੀ ਸਿਖਾ ਸਕਦਾ। ਸੋ ਜਦੋਂ ਟੀਚਰ ਗੱਲ ਕਰਦਾ ਹੈ, ਮੈਂ ਪਿੰਡ ਗਿਆ ਰਾਤ ਆਪਣੇ, ਤਾਂ ਸਾਡੇ ਪਿੰਡ ਅਖੰਡ ਪਾਠ ਸਾਹਿਬ ਸੀ ਜਿਹੜਾ ਪਿੰਡ ਸਾਂਝਾ ਹੁੰਦਾ ਹੈ। ਮੈਨੂੰ ਬੰਦੇ ਕਹਿੰਦੇ ਵੀ ਤੂੰ ਆਉਣਾ ਨਹੀਂ ਉੱਥੇ, ਮੁੰਡੇ ਤੇਰੇ ਕਰਕੇ ਗੱਲਾਂ ਬਾਤਾਂ ਸੁਣਨੀਆਂ ਤੇਰੀਆਂ, ਵੀ ਇੱਥੇ ਪਾਠ ਹੈ ਪਿੰਡ। ਮੇਰੇ ਕੋਲ ਤਿੰਨ ਦਿਨ ਪਹਿਲਾਂ ਮੈਨੂੰ ਦੀਪਕ ਨੇ ਕਿਤਾਬ ਮੈਂ ਮੰਗਵਾਈ ਸੀ, ਕਿਤਾਬ ਦਿੱਤੀ ਜੀ ਪੜ੍ਹਨ ਲਈ, ਮੈਂ ਮੈਨੂੰ ਚਾਹੀਦੀ ਹੈ। ਤਾਂ ਮੈਂ ਕਿਹਾ ਵੀ ਨਹੀਂ, ਮੇਰਾ ਪਾਠ ਆਪਣਾ ਬਾਕੀ ਹੈ। ਮੈਂ ਸਾਰੀ ਕਿਤਾਬ ਰਾਤ ਬੈਠ ਕੇ ਪੜ੍ਹੀ। ਤਾਂ ਹਰਵਿੰਦਰ ਦੀਆਂ ਬਹੁਤ ਸਾਰੀਆਂ ਚੀਜ਼ਾਂ ਮੈਂ ਸੁਣੀਆਂ ਹੋਈਆਂ ਸੀ। ਬਹੁਤ ਬਹੁਤ ਸਤਿਕਾਰ ਜੀ ਪਰਮਜੀਤ ਮਾਨ ਸਾਡੇ ਕੋਲੇ, ਮੈਂ ਜਿਹਨਾਂ ਦਾ ਹੁਣ ਨਾਂ ਲੈ ਕੇ ਹਟਿਆ, ਗੱਲ ਸੁਣਾ ਕੇ ਹਟਿਆ। ਆਜੋ ਸਰ, ਬਹੁਤ ਸਤਿਕਾਰ ਹੈ ਜੀ, ਉੱਤੇ ਬੈਠੋ ਤੁਸੀਂ ਪਲੀਜ਼। ਬੈਠੋ ਸਰ, ਮੈਂ ਤੁਹਾਡੇ ਬਾਰੇ ਗੱਲ ਸੁਣਾ ਚੁੱਕਿਆ, ਇਸ ਕਰਕੇ ਸਾਰੇ ਤੁਹਾਨੂੰ ਜਾਣਦੇ ਨੇ ਜੀ। ਸੋ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਮੈਨੂੰ ਸ਼ੂਟਿੰਗ ਦੇ ਦੌਰਾਨ ਇੱਕ ਵਾਰ ਇੰਗਲੈਂਡ ਜਾਣ ਦਾ ਮੌਕਾ ਲੱਗਿਆ। ਨਿਰਮਲ ਰਿਸ਼ੀ ਭੈਣ ਜੀ ਮੇਰੇ ਨਾਲ ਸੀਗੇ। ਤਾਂ ਉੱਥੇ ਜਿਹੜੇ ਵਰਕਰਸ ਕੰਮ ਕਰਦੇ ਨੇ, ਉੱਥੋਂ ਦੇ ਲੋਕ ਕੰਮ ਕਰਦੇ ਨੇ, ਉਹ ਕਹਿੰਦੇ ਵੀ ਅਸੀਂ ਹਫ਼ਤੇ ਤੋਂ ਪੂਰਾ ਹਫ਼ਤਾ ਕੰਮ ਨਹੀਂ ਕਰ ਸਕਦੇ, ਸਾਨੂੰ ਛੁੱਟੀ ਚਾਹੀਦੀ ਹੈ। ਸੰਡੇ ਦੀ ਛੁੱਟੀ ਸੀ, ਉਹਨਾਂ ਨੇ ਛੁੱਟੀ ਬੰਦ ਕਰਤੀ, ਅਸੀਂ ਵਿਹਲੇ ਹੋ ਗਏ। ਤਾਂ ਮੈਂ ਨਿਰਮਲ ਰਿਸ਼ੀ ਭੈਣ ਜੀ ਨੂੰ ਕਿਹਾ ਕਿ ਭੈਣ ਜੀ, ਆਪਾਂ ਹੋਟਲ 'ਚ ਬੈਠ ਕੇ ਕੀ ਕਰਾਂਗੇ, ਮੈਂ ਕਿਤੇ ਜਾਣਾ ਹੈ, ਤੁਸੀਂ ਨਾਲ ਜਾਣਾ ਚਾਹੋਗੇ? ਉਹ ਕਹਿੰਦੇ ਮੈਂ ਵੀ ਚੱਲਦੀ ਹਾਂ। ਤੇ ਅਸੀਂ ਟੈਕਸੀ ਬੁਲਾ ਕੇ ਉੱਥੋਂ ਸੱਠ ਕਿਲੋਮੀਟਰ ਦੂਰ ਇੱਕ ਜਗ੍ਹਾ ਸੀ, ਅਸੀਂ ਜਗ੍ਹਾ ਦੇਖਣ ਗਏ। ਉਹ ਉਹ ਜਗ੍ਹਾ ਸੀਗੀ ਜੀ ਵਿਲੀਅਮ ਸ਼ੇਕਸਪੀਅਰ ਦਾ ਘਰ ਸੀਗਾ, ਉਹਦਾ ਪਿੰਡ ਸੀ। ਯੈਸ, ਉਹ ਦੇਖਣ ਗਏ ਜੀ ਅਸੀਂ। ਉੱਥੇ ਵੀਹ ਪਾਉਂਡ ਦੀ ਟਿਕਟ ਲੱਗਦੀ ਹੈ ਵਿਲੀਅਮ ਸ਼ੇਕਸਪੀਅਰ ਦਾ ਘਰ ਦੇਖਣ ਨੂੰ। ਜਿਵੇਂ ਅਸੀਂ ਆਪਣੇ ਗੁਰੂਆਂ ਪੀਰਾਂ ਗੁਰੂ ਸਾਹਿਬਾਨਾਂ ਦਾ ਕੋਈ ਸਮਾਨ ਸਾਂਭ ਕੇ ਰੱਖਦੇ ਆ ਨਾ, ਆ ਉਹਨਾਂ ਦੇ ਜੋੜੇ, ਉਹਨਾਂ ਦਾ ਬਸਤਰ, ਉਹਨਾਂ ਨੇ ਵਿਲੀਅਮ ਸ਼ੇਕਸਪੀਅਰ ਦਾ ਸਮਾਨ ਦਾ ਸਾਂਭ ਕੇ ਰੱਖਿਆ। ਆ ਉਹਦੀ ਹੱਥ ਲਿਖਤ ਹੈ, ਆ ਉਹਦੀ ਪੈਨ ਹੈ, ਆ ਉਹਦੇ ਬੂਟ ਨੇ, ਉਹਦਾ ਬਸਤਾ ਹੈ, ਉਹਦਾ ਸਾਈਕਲ ਹੈ, ਉਹਦੇ ਕੱਪੜੇ ਹੈ। ਇਸ ਰਸਤੇ ਤੋਂ ਸਕੂਲ ਜਾਂਦਾ ਸੀ। ਈਵਨ ਕਿ ਆਹ ਉਹਦਾ ਪੰਘੂੜਾ ਹੈ, ਜਿਹੜੇ ਪੰਘੂੜੇ ਚ ਉਹਨੂੰ ਉਹਦੀ ਮਾਂ ਪਾ ਕੇ ਛੋਟੇ ਹੁੰਦੇ ਨੂੰ ਖਿਡਾਇਆ ਕਰਦੀ ਸੀ। ਉਹ ਸਾਂਭ ਕੇ ਰੱਖੀਆਂ ਚੀਜ਼ਾਂ। ਗੋਰਿਆਂ ਕੋਲੇ ਇੱਕ ਵਿਲੀਅਮ ਸ਼ੇਕਸਪੀਅਰ ਸੀ, ਪੂਰੀ ਦੁਨੀਆ ਜਾਣਦੀ ਕਿ ਵਿਲੀਅਮ ਸ਼ੇਕਸਪੀਅਰ ਕੋਈ ਬੰਦਾ ਹੈ, ਪੂਰੀ ਦੁਨੀਆ ਜਾਣਦੀ ਹੈ। ਤੇ ਸਾਡੇ ਪੰਜਾਬ ਕੋਲੇ ਘੱਟੋ ਘੱਟ ਦੋ ਸੌ ਵਿਲੀਅਮ ਸ਼ੇਕਸਪੀਅਰ ਸੀਗੇ, ਅਸੀਂ ਸਾਂਭ ਨਹੀਂ ਸਕੇ। ਇਹ ਸਾਡੀ ਦਿੱਕਤ ਹੈ। ਅਸੀਂ ਹਰ ਚੀਜ਼ ਨੂੰ, ਠੀਕ ਹੈ ਸਰਕਾਰਾਂ ਦੇ ਕੰਮ ਹੁੰਦੇ ਨੇ, ਜੇ ਸਰਕਾਰਾਂ ਆਪਣੇ ਜ਼ਿੰਮੇਵਾਰੀਆਂ ਤੋਂ ਮਾਈਨਸ ਹੋ ਜਾਣ ਤਾਂ ਮੈਨੂੰ ਲੱਗਦਾ ਅਸੀਂ ਸਾਡੇ ਸੰਗਠਨ ਵੀ ਕੁਝ ਕਰ ਸਕਦੇ ਹਾਂ, ਅਸੀਂ ਵੀ ਸਾਂਭ ਸਕਦੇ ਹਾਂ। ਸੋ ਸਾਡੇ ਲਈ ਪ੍ਰਾਪਤੀ ਹੈ ਕਿ ਅੱਜ ਸਾਡਾ ਉਹ ਮੁੰਡਾ ਜਿਹਦੀ ਪਹਿਲੀ ਕਿਤਾਬ ਛਪੀ ਹੈ, ਉਹ ਪਰਸਨ ਜਿਹਦੇ ਗੀਤਾਂ ਨੂੰ ਲੋਕ ਇਹ ਕਹਿੰਦੇ ਨੇ ਕਿ ਇਹ ਗੀਤ ਮਾਨ ਮਰਾਣਾ ਦਾ ਲਿਖਿਆ ਲੱਗਦਾ ਹੈ।
ਇਹ ਸਾਡੀ ਪ੍ਰਾਪਤੀ ਹੈ ਹਰਵਿੰਦਰ ਹੋਣਾਂ ਦੇ ਨਾਲ, ਮੈਂ ਸਮਝਦਾ। ਸੋ ਮੈਨੂੰ ਇਹ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਸਾਨੂੰ, ਜਿਵੇਂ ਅਸੀਂ ਮੈਂ ਪਹਿਲਾਂ ਸਲੀਮ ਉਹਨਾਂ ਦੀ ਗੱਲ ਕੀਤੀ, ਹਰਵਿੰਦਰ ਉਹਨਾਂ ਦੀ ਗੱਲ ਕੀਤੀ, ਮੈਂ ਲੱਭਣ ਲੱਗਿਆ ਹੋਇਆ ਸੀ ਕਿ ਸੌ ਬੰਦੇ, ਸੌ ਪਰਸਨ ਮੈਂ ਇਹੋ ਜਿਹੇ ਆਪਣੇ ਸੰਪਰਕ 'ਚ ਰੱਖਣੇ ਚਾਹੁੰਦਾ ਪੂਰੇ ਪੰਜਾਬ ਦੇ ਵਿੱਚ। ਉਹ ਚਾਹੇ ਵੱਖ-ਵੱਖ ਖੇਤਰਾਂ ਨਾਲ ਸੰਬੰਧਿਤ ਹੋਣ, ਚਾਹੇ ਕੋਈ ਵਕੀਲ ਹੋਵੇ, ਕੋਈ ਡਾਕਟਰ ਹੋਵੇ, ਕੋਈ ਬੰਦਾ ਹੋਵੇ। ਅਸੀਂ ਚਾਹੇ ਸਾਲ 'ਚ ਇੱਕ ਵਾਰ ਮਿਲੀਏ ਜਾਂ ਪੰਜ ਸਾਲ ਬਾਅਦ ਮਿਲੀਏ, ਪਰ ਅਸੀਂ ਕਹਿ ਸਕੀਏ ਕਿ ਸਾਡੇ ਬੰਦੇ ਨੇ। ਮੈਂ ਗੁਰਸ਼ਰਨ ਸਿੰਘ ਭਾਜੀ ਉਹਨਾਂ ਨਾਲ ਕੰਮ ਕਰਦਾ ਰਿਹਾ। ਇੱਕ ਵਾਰ ਕਿਤੇ ਗੱਲ ਹੋਈ ਕਿ ਭਾਜੀ ਉਹ ਫਲਾਣੀ ਜਗ੍ਹਾ ਕੋਈ ਬੰਦਾ ਆਪਣਾ ਹੈਗਾ, ਉਹ ਕਹਿੰਦੇ ਦੱਸੋ, ਕੋਈ ਸ਼ਹਿਰ ਦੱਸੋ, ਤੁਸੀਂ ਤੁਸੀਂ ਜ਼ਿਲ੍ਹਾ ਦੱਸੋ, ਹਰ ਜਗ੍ਹਾ ਆਪਣੇ ਬੰਦੇ ਬੈਠੇ ਨੇ। ਸੋ ਆਪਣੇ ਬੰਦਿਆਂ ਤੋਂ ਭਾਵ ਜਿਵੇਂ ਦੀਪਕ ਬਾਈ ਲਿਖਦਾ ਕਿ ਇਸ ਕਿਤਾਬ ਦੇ ਵਿੱਚ ਹੀ ਕਿ ਅਸੀਂ ਸਾਡੀ ਇੱਕ ਸਾਂਝ ਹੈ ਕਿ ਅਸੀਂ ਇੱਕ ਜ਼ਿਲ੍ਹੇ ਦੇ ਵਸਨੀਕ ਹਾਂ, ਉੱਥੇ ਜੰਮੇ ਪਲੇ ਹਾਂ। ਮੈਂ ਕਹਿੰਦਾ ਤੁਸੀਂ ਦੁਨੀਆ ਦੇ ਕਿਸੇ ਕੋਨੇ ਜੰਮੇ ਹੋ, ਪਰ ਜਿਹੜਾ ਸਾਡੇ ਵਿਚਾਰਾਂ ਦਾ ਬੰਦਾ ਉਹ ਸਾਡਾ ਬੰਦਾ ਹੈ। ਦੁਨੀਆ ਦੇ ਕਿਸੇ ਧਰਤੀ ਤੇ ਜੰਮਿਆ ਪਲਿਆ ਹੋਵੇ। ਸੋ ਸਾਨੂੰ ਇਹੋ ਜਿਹੇ ਲੋਕਾਂ ਦੀ ਸਾਂਝ ਚਾਹੀਦੀ ਹੈ, ਸਾਨੂੰ ਇਹੋ ਜਿਹੇ ਲੋਕਾਂ ਦਾ ਮੇਲ ਮਿਲਾਪ ਚਾਹੀਦਾ ਹੈ ਜਿਨ੍ਹਾਂ ਨਾਲ ਮਿਲ ਕੇ ਅਸੀਂ ਦੁਨੀਆ ਦੇ ਹਰ ਵਿਸ਼ੇ ਤੇ ਗੱਲ ਕਰ ਸਕੀਏ, ਜਿਨ੍ਹਾਂ ਨਾਲ ਮਿਲ ਕੇ ਅਸੀਂ ਹਰ ਜ਼ਿੰਦਗੀ ਦੀ ਗੱਲ ਸਾਂਝੀ ਕਰ ਸਕੀਏ। ਸੋ ਬਹੁਤ ਸਾਰੇ ਲੋਕ ਲਿਖਦੇ ਨੇ, ਤੁਸੀਂ ਸਾਰੇ ਲਿਖਣ ਵਾਲੇ ਸਤਿਕਾਰਤ ਹੋ, ਪਰ ਇੱਕ ਗੱਲ ਮੈਨੂੰ ਬਹੁਤ ਚੰਗੀ ਲੱਗੀ, ਸੁੰਦਰ ਸਾਹਿਬ ਨੇ ਇਹ ਗੱਲ ਕਹੀ ਕਿ ਜਿਹੜੀਆਂ ਛਪਣ ਵਾਲੀਆਂ ਕਿਤਾਬਾਂ ਨੇ। ਸੁੰਦਰ ਸਾਹਿਬ, ਮੈਨੂੰ ਇਹ ਲੱਗਦਾ ਹੈ, ਜਿਵੇਂ ਤੁਸੀਂ ਕਿਹਾ ਸੀ ਕਈ ਵਾਰ ਲੱਖ ਲੱਖ ਰੁਪਈਆ ਲੈ ਲੈਂਦੇ ਨੇ, ਜਿਹੜੀਆਂ ਕਿਤਾਬਾਂ ਨਹੀਂ ਛਪਣ ਵਾਲੀਆਂ ਉਹਨਾਂ ਤੋਂ ਤਾਂ ਚਾਹੇ ਦੋ ਲੱਖ ਵੀ ਲੈ ਲੈਣਾ ਚਾਹੀਦਾ। ਕਿਤਾਬਾਂ ਦੀ ਗਿਣਤੀ ਬਣਾਉਣਾ ਵੱਡੀ ਗੱਲ ਨਹੀਂ ਹੁੰਦੀ ਕਿ ਮੇਰੀਆਂ ਪੱਚੀ ਕਿਤਾਬਾਂ ਆਈਆਂ। ਬੰਦਾ ਜ਼ਿੰਦਗੀ 'ਚ ਇੱਕ ਕਿਤਾਬ ਲਿਖਦਾ, ਉਹ ਪਤਾ ਹੋਣਾ ਚਾਹੀਦਾ ਇਹ ਕਿਤਾਬ ਪੜ੍ਹਨ ਵਾਲੀ ਕਿਤਾਬ ਹੈ, ਲਿਖਣ ਵਾਲੀ ਕਿਤਾਬ ਹੈ। ਤੁਸੀਂ ਸਾਰੇ ਬੜੇ ਸਤਿਕਾਰਤ ਰਾਈਟਰ ਲੋਕ ਬੈਠੇ ਹੋ, ਮੇਰੇ ਨਾਲ ਸਾਰੇ ਸਿਆਣੇ ਲੋਕ ਹੋ। ਮੈਂ ਨਾਟਕ ਕਰਦਾ ਰਿਹਾ, ਦਵਿੰਦਰ ਦਮਨ ਹੋਣਾ ਜੀ ਦਾ ਇੱਕ ਲਿਖਿਆ ਨਾਟਕ ਅਸੀਂ ਬਹੁਤ ਕੀਤਾ ਛਪਣ ਤੋਂ ਪਹਿਲਾਂ, ਭਗਤ ਸਿੰਘ ਦੀ ਫਿਲਾਸਫੀ ਬਾਰੇ ਨਾਟਕ ਸੀ ਉਹ। ਉਸ ਨਾਟਕ ਦੇ ਵਿੱਚ ਇੱਕ ਜਿਹੜੀ ਕਮਾਲ ਦੀ ਗੱਲ ਹੈ, ਉਹ ਗੱਲ ਇਹ ਹੈ ਕਿ ਭਗਤ ਸਿੰਘ ਦੀਆਂ ਲਿਖਤਾਂ ਜਿਹੜੀ ਜੇਲ੍ਹ ਡਾਇਰੀ ਉਹਦੇ ਵਿੱਚ ਵੀ ਲਿਖ ਆਉਂਦੀ ਹੈ ਗੱਲ। ਉਹ ਕਹਿੰਦਾ ਵੈਣਾਂ ਦੀ ਰੁੱਤ ਵਿੱਚ ਹਾਸਿਆਂ ਨੂੰ ਕਦੇ ਫੁੱਲ ਨਹੀਂ ਪੈਂਦੇ, ਜੇ ਜਵਾਨ ਲੰਬੀਆਂ ਤਾਣ ਕੇ ਸੌਂ ਜਾਣ ਤਾਂ ਦੇਸ਼ ਲਈ ਕੌਣ ਮਰ ਮਿਟੇਗਾ। ਸੋ ਦੇਸ਼ ਦੇ ਜਦੋਂ ਹਾਲਾਤ ਇਹੋ ਜਿਹੇ ਬਣੇ ਹੋਣ, ਜਿਹੜੀ ਪੋਜੀਸ਼ਨ 'ਚੋਂ ਅਸੀਂ ਲੰਘ ਰਹੇ ਹਾਂ, ਉਦੋਂ ਤੁਹਾਨੂੰ ਝਰਨਿਆਂ ਦੇ ਗੀਤ ਨਹੀਂ ਥਿਆਉਂਦੇ। ਉਦੋਂ ਤੁਹਾਨੂੰ ਇਹ ਨਹੀਂ ਲੱਗਦਾ ਕਿ ਮੈਂ ਝਰਨੇ ਥੱਲੇ ਨਹਾ ਰਿਹਾ ਸੀ, ਮੈਨੂੰ ਕੰਬਣੀ ਛਿੜ ਗਈ, ਉਹ ਕਵਿਤਾ ਤੁਹਾਨੂੰ ਨਹੀਂ ਸੁਝਦੀ। ਤੁਹਾਨੂੰ ਉਹ ਕਵਿਤਾਵਾਂ ਸੁਝਦੀਆਂ ਜਿਹੜੀਆਂ ਹਰਵਿੰਦਰ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕਰਦਾ ਹੈ ਕਿ ਸਾਡੇ ਪੁਰਾਤਨ ਸਾਜ਼ ਕੀ ਬੋਲਦੇ ਨੇ, ਮਾਂ ਦੇ ਲਫ਼ਜ਼ਾਂ ਦੀ ਲੱਜ਼ਤ ਕੀ ਹੈ। ਜਿੱਥੇ ਉਹ ਕਹਿੰਦਾ ਕਿ ਮੈਂ ਬਾਗੀ ਹਾਂ, ਜਿੱਥੇ ਉਹ ਕਹਿੰਦਾ ਵੀ ਹੱਕ ਲੈ ਕੇ ਮੁੜਾਂਗੇ। ਸੋ ਇਹ ਇਹ ਸਮੇਂ ਦੇ ਗੀਤ ਨੇ, ਇਹ ਸਮੇਂ ਦੀਆਂ ਕਵਿਤਾਵਾਂ ਨੇ। ਸਮਾਂ ਤੁਹਾਤੋਂ ਕੁਝ ਮੰਗ ਕਰਦਾ ਰਾਈਟਰ ਤੋਂ। ਕਲਮ ਆਪਾਂ ਸਾਰੇ ਜਾਣਦੇ ਹਾਂ, ਗੱਲ ਕਹਿਣ ਦੀ ਲੋੜ ਨਹੀਂ ਵੀ ਤਲਵਾਰਾਂ ਬੰਦੂਕਾਂ ਨਾਲੋਂ ਵੱਡੀ ਚੀਜ਼ ਕਲਮ ਹੈ, ਪਰ ਕਲਮਾਂ ਨੂੰ ਇਸਤੇਮਾਲ ਕਾਹਦੇ ਲਈ ਕਰ ਰਹੇ ਆਪਾਂ? ਇਹ ਸਾਡੇ ਤੇ ਵੀ ਸਵਾਲ ਹੈ, ਜੇ ਲੇਖਕਾਂ ਤੇ ਸਾਡੇ ਰਾਈਟਰ ਤੇ ਸਵਾਲ ਹੈ ਕਿ ਅਸੀਂ ਆਪਣੀਆਂ ਕਲਮਾਂ ਨੂੰ ਕਿਹੜੀ ਚੀਜ਼ ਲਈ ਵਰਤ ਰਹੇ ਹਾਂ।
ਸੋ ਕਲਮਾਂ ਨੇ ਵੱਡੀਆਂ ਵੱਡੀਆਂ ਤਲਵਾਰਾਂ ਦੇ, ਵੱਡੇ ਬੰਬ ਬੰਦੂਕਾਂ ਦੇ ਮੂੰਹ ਮੋੜੇ ਨੇ, ਪਰ ਆਪਣੀਆਂ ਕਲਮਾਂ ਨੂੰ ਉਹ ਚੀਜ਼ ਬਖਸ਼ੋ। ਬੜੀ ਸੋਹਣੀ ਗੱਲ, ਕਿਉਂਕਿ ਮੈਂ ਤਾਂ ਆਪ ਉਹੀ ਗੀਤ ਤਿਆਰ ਕਰਕੇ ਆਇਆ ਸੀ ਜਿਹੜੇ ਹਰਵਿੰਦਰ ਨੇ ਬੋਲੇ। ਪਤਾ ਨਹੀਂ ਬਲਕਾਰ ਸਿੱਧੂ ਸਾਹਿਬ ਨੂੰ ਕਿਵੇਂ ਮੇਰੀ ਸੋਚ ਪਤਾ ਲੱਗੀ, ਉਹ ਬਾਬੇ ਵਾਲਾ ਗੀਤ ਵੀ ਮੈਂ ਪੂਰਾ ਤਿਆਰ ਕਰਕੇ ਆਇਆ ਸੀ, ਮੈਂ ਬੋਲਦਾ, ਇਹਨਾਂ ਦੀ ਇਹਨਾਂ ਦੀ ਸਿਫਾਰਸ਼ ਪਹਿਲਾਂ ਆ ਗਈ। ਨਹੀਂ, ਹੁਣ ਨਹੀਂ, ਉਹ ਫਿਰ ਸਮਾਂ ਨਹੀਂ ਆਪਾਂ ਖਰਾਬ ਕਰਨਾ। ਇਸੇ ਤਰ੍ਹਾਂ ਮਾਂ ਦੀ ਲਫ਼ਜ਼ਾਂ ਦੀ ਲੱਜ਼ਤ ਵਾਲੀ ਜਿਹੜੀ ਗੱਲ ਹੈ, ਉਹ ਵੀ ਮੈਂ ਪੜ੍ਹ ਕੇ ਆਇਆ ਕਿ ਮੈਂ ਬੋਲ ਕੇ ਸੁਣਾਉਂਗਾ। ਸੋ ਗੱਲ ਇਹ ਹੈ ਕਿ ਨਾਟਕਾਂ ਦੀ ਬਾਈ ਗੱਲ ਕਰਦਾ ਕਿ ਨਾਟਕਾਂ 'ਚ ਕਹਿੰਦਾ ਕਿਰਦਾਰ ਬਦਲ ਗਏ, ਅਦਾਕਾਰ ਬਦਲ ਗਏ। ਸੰਜੀਵਨ ਜੀ, ਹਰਵਿੰਦਰ ਆਪਣੀ ਕਵਿਤਾ 'ਚ ਲਿਖਦਾ ਕਿ ਨਾਟਕਾਂ 'ਚੋਂ ਕਿਰਦਾਰ ਵੀ ਬਦਲ ਗਏ, ਅਦਾਕਾਰ ਵੀ ਬਦਲ ਗਏ। ਸੋ ਇਹ ਇਹ ਸਾਡੇ ਲਈ ਇਹ ਗੱਲ ਹੈ ਕਿ ਇਹ ਇਹਨੂੰ ਇਹ ਨਾ ਜਾਣੀਏ ਕਿ ਪਹਿਲੀ ਕਿਤਾਬ ਹੈ। ਸੋ ਪੱਚੀ ਕਿਤਾਬਾਂ ਲਿਖ ਕੇ ਜੇ ਛੱਬੀਵੀਂ ਕਿਤਾਬ ਇਹੋ ਜਿਹੀ ਆਉਂਦੀ, ਫਿਰ ਵੀ ਅਸੀਂ ਇਹੀ ਕਹਿੰਦੇ, ਜਿਵੇਂ ਆਪਾਂ ਅਨੀਤਾ ਜੀ, ਜਿਵੇਂ ਇੱਕ ਬੰਦਾ ਨਾਟਕ ਵੀ ਫਿਲਮਾਂ 'ਚ ਕੋਈ ਕੰਮ ਕਰਦਾ, ਕਹਿੰਦੇ ਫਲਾਣੇ ਬੰਦੇ ਨੇ ਕਿੰਨੇ ਰੋਲ ਕੀਤੇ। ਜਿਹੜਾ ਸਿਆਣਾ ਬੰਦਾ, ਗਿੱਲ ਸਾਹਿਬ ਵਰਗਾ ਕੋਈ ਪਾਰਖੂ ਬੰਦਾ, ਉਹ ਫਿਰ ਇਹ ਕਹਿੰਦਾ ਹੈ ਕਿ ਉਹਨੇ ਫਿਲਮਾਂ ਤਾਂ ਪੰਜ ਸੌ ਕੀਤੀਆਂ, ਨਾਟਕ ਵੀ ਛੇ ਸੌ ਕਰ ਲਏ, ਪਰ ਰੋਲ ਇੱਕੋ ਕੀਤਾ। ਉਹ ਕਹਿੰਦਾ ਚਾਹੇ ਉਹਨੂੰ ਡਾਕਟਰ ਬਣਾ ਦਿਓ, ਚਾਹੇ ਵਕੀਲ ਬਣਾ ਦਿਓ, ਚਾਹੇ ਭਿਖਾਰੀ ਬਣਾ ਦਿਓ, ਉਹ ਸਾਰਾ ਕੁਝ ਇੱਕੋ ਹੁੰਦਾ, ਸਿਰਫ ਵਰਦੀ ਬਦਲੀ ਹੁੰਦੀ ਹੈ। ਸੋ ਇਸ ਕਰਕੇ ਆਪਾਂ ਸਮਾਜ ਦੇ ਵਿੱਚ ਵਿਚਰਦੇ ਹੋਏ ਅਲੱਗ-ਅਲੱਗ ਕਿਰਦਾਰ ਨਿਭਾਉਂਦੇ ਆ। ਇੱਕ ਸਾਡੀ ਬੱਚੀ ਕਦੇ ਬੱਚੀ ਬਣਦੀ ਹੈ, ਕਦੇ ਉਹ ਭੈਣ ਬਣਦੀ ਹੈ, ਕਦੇ ਮਾਂ ਬਣਦੀ ਹੈ, ਕਦੇ ਦਾਦੀ ਬਣਦੀ ਹੈ। ਅੱਗੇ ਜਾ ਕੇ ਸਾਡੇ ਕਿਰਦਾਰ ਹੌਲੀ ਹੌਲੀ ਉਸ ਤਰ੍ਹਾਂ ਬਦਲਦੇ ਨੇ। ਸੋ ਇਸੇ ਤਰ੍ਹਾਂ ਸਟੇਜ ਆਉਂਦੀ ਜ਼ਿੰਦਗੀ ਦੇ ਵਿੱਚ। ਸੋ ਹਰਵਿੰਦਰ ਨੇ ਜਿੰਨਾ ਸੋਹਣਾ ਲਿਖਿਆ, ਮੈਂ ਸਮਝਦਾ ਕਿ ਸਾਡੇ ਲਈ ਵੀ ਇਹ ਬੜਾ ਧੰਨ ਭਾਗ ਵਾਲੀ ਗੱਲ ਹੈ ਕਿ ਸਾਡੇ ਇਸ ਪਰਿਵਾਰ ਦੇ ਵਿੱਚ ਅੱਜ ਇੱਕ ਉਹ ਬੰਦਾ ਸ਼ਾਮਲ ਹੋਇਆ। ਦੂਜੀ ਗੱਲ, ਮੈਂ ਜੌਹਲ ਸਾਹਿਬ ਨੂੰ ਇਸ ਕਰਕੇ thanks ਕਰਦਾ, ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਕਿਉਂਕਿ ਬਹੁਤ ਵਾਰ ਚੀਜ਼ਾਂ ਨਾ ਬਹੁਤ ਲੋਕਾਂ ਕੋਲ ਚੰਗੇ ਕੈਪੇਬਿਲਿਟੀ ਹੁੰਦੀ ਹੈ ਚੰਗੀ, ਉਹਨੂੰ ਅੱਗੇ ਆਉਣ 'ਚ ਬਹੁਤ ਸਮਾਂ ਲੰਘ ਜਾਂਦਾ, ਉਹਦੇ ਬੰਦਾ ਨਿਰਾਸ਼ ਹੋ ਜਾਂਦਾ। ਇੱਕ ਗੱਲ ਪੂਰਨ ਚੰਦ ਵਡਾਲੀ ਉਹਨਾਂ ਨੇ ਕਮਾਲ ਦੀ ਗੱਲ ਸੁਣਾਈ ਇੱਕ ਵਾਰ। ਆਪਾਂ ਸਾਰੇ ਜਾਣਦੇ ਕਿ ਬੜੇ ਕਮਾਲ ਦੇ ਗਾਇਕ ਨੇ ਉਹ, ਇਹ 'ਚ ਕੋਈ ਦੋ ਰਾਵਾਂ ਨਹੀਂ। ਉਹ ਕਹਿੰਦੇ ਵੀ ਦੂਜਾ ਭਰਾ ਵੀ ਉਦੋਂ ਜਿੰਦਾ ਸੀ ਦੋਨੇ। ਉਹ ਕਹਿੰਦੇ ਅਸੀਂ ਇੱਕ ਪ੍ਰੋਗਰਾਮ ਲਾ ਕੇ ਵਾਪਸ ਜਾ ਰਹੇ ਸੀ, ਪੁਰਾਣੀ ਗੱਲ ਹੈ, ਤੇ ਪਿਆਰੇ ਲਾਲ ਕਹਿੰਦਾ ਵੀ ਇੱਥੇ ਗੱਡੀ ਰੋਕੀ, ਆਪਾਂ ਵਾਸ਼ਰੂਮ ਜਾਣਾ ਕਿਤੇ। ਉਹ ਕਹਿੰਦਾ ਅਸੀਂ ਸੁੰਨਸਾਨ ਜਿਹੀ ਜਗ੍ਹਾ ਦੇਖ ਕੇ ਗੱਡੀ ਰੋਕੀ। ਜਦੋਂ ਗੱਡੀ ਦੀ ਬਾਰੀ ਖੋਲ੍ਹੀ ਤਾਂ ਦੂਰ ਕਿਤੇ ਬੰਦਾ ਕੋਈ ਗਾ ਰਿਹਾ ਸੀ। ਤੇ ਕਹਿੰਦੇ ਪਿਆਰੇ ਲਾਲ ਮੈਨੂੰ ਕਹਿੰਦਾ ਵੀ ਬੰਦਾ ਯਾਰ ਬੜਾ ਕਮਾਲ ਦਾ ਗਾਉਂਦਾ ਹੈ, ਵੀ ਦੇਖੀਏ ਕੌਣ ਹੈ। ਕਹਿੰਦਾ ਮੈਂ ਕਿਹਾ ਨਹੀਂ, ਫਿਰ ਦੂਰ ਗਾਉਂਦਾ, ਥੋੜ੍ਹੀ ਥੋੜ੍ਹੀ ਆਵਾਜ਼ ਸੁਣਦੀ ਹੈ। ਕਹਿੰਦਾ ਨਹੀਂ ਨਹੀਂ, ਦੇਖਦੇ ਹਾਂ, ਗਾਉਂਦਾ ਬਹੁਤ ਕਮਾਲ ਦਾ। ਕਹਿੰਦਾ ਅਸੀਂ ਗੱਡੀ ਵਾਲੇ ਕਿਹਾ ਦਸ ਮਿੰਟ ਇੱਥੇ ਰੱਖੀ, ਰੁਕ ਜਾ ਤੂੰ। ਦੋਨੋਂ ਭਰਾ ਤੁਰ ਪਏ ਸੀ।
ਤਾਂ ਸਾਨੂੰ ਕਾਫੀ ਦੂਰ ਜਾ ਕੇ ਦੇਖਿਆ ਕਿ ਮੱਝਾਂ ਚਰ ਰਹੀਆਂ, ਇੱਕ ਬੰਦਾ ਦਰਖਤ ਦੇ ਉੱਤੇ ਬੈਠਾ ਗਾ ਰਿਹਾ। ਅਸੀਂ ਥੱਲੇ ਦੋਨੋਂ ਭਰਾ ਖੜ ਗਏ। ਉਹਦੀ ਗਾਉਂਦੇ ਗਾਉਂਦੇ ਜਦੋਂ ਨਿਗਾਹ ਪਈ ਸਾਡੇ ਤੇ, ਉਹ ਕਹਿੰਦਾ, ਬੱਲੇ ਬੱਲੇ, ਤੁਸੀਂ ਤੁਹਾਨੂੰ ਤਾਂ ਮੈਂ ਟੈਲੀਵਿਜ਼ਨ ਦੇਖਦਾ। ਉਹ ਕਹਿੰਦੇ, ਹਾਂ। ਕਹਿੰਦੇ, ਥੱਲੇ ਆ, ਤੂੰ ਬਹੁਤ ਸੋਹਣਾ ਗਾਉਂਦਾ। ਉਹ ਕਹਿੰਦਾ, ਨਹੀਂ ਨਹੀਂ ਮਹਾਰਾਜ, ਕਿਉਂ ਮਜ਼ਾਕ ਕਰਦੇ ਹੋ, ਮੈਂ ਤਾਂ ਡੰਗਰ ਚਾਰਨ ਵਾਲਾ ਬੰਦਾ, ਮੈਂ ਤਾਂ ਵੈਸੇ ਹੀ ਆਪਣੇ ਸ਼ੌਕ ਨੂੰ ਗਾਉਣਾ। ਉਹ ਕਹਿੰਦੇ, ਨਹੀਂ ਯਾਰ, ਤੂੰ ਬਹੁਤ ਸੋਹਣਾ ਗਾਉਣਾ, ਤੈਨੂੰ ਪਤਾ ਨਹੀਂ ਤੂੰ ਸਾਡੇ ਨਾਲੋਂ ਵਧੀਆ ਗਾਉਣਾ। ਜਦੋਂ ਅਸੀਂ ਇਹ ਗੱਲ ਹੋਈ, ਕਹਿੰਦਾ ਉਹ ਜਮਾਂ ਹੀ ਮੁੱਕਰ ਗਿਆ, ਕਹਿੰਦਾ ਜੀ ਹੁਣ ਤਾਂ ਸੱਚੀ ਤੁਸੀਂ ਬੇਇੱਜ਼ਤੀ ਕਰ ਰਹੇ ਹੋ ਮੇਰੀ। ਉਹ ਬੰਦੇ ਉਹ ਕਹਿੰਦੇ ਸੀ ਵੀਹ ਮਿੰਟ ਖੜੇ ਤੇ ਉਹ ਬੰਦਾ ਮੰਨਿਆ ਨਹੀਂ ਕਿ ਮੈਂ ਗਾਉਣਾ। ਤੇ ਅਸੀਂ ਦੋਨੋਂ ਮੁੜ ਆਏ। ਉਹਨੂੰ ਪੁੱਛਿਆ, ਤੇਰਾ ਨਾਂ ਦੱਸ ਕੀ ਹੈ, ਤੈਨੂੰ ਮਿਲਾਂਗੇ ਅਸੀਂ, ਤੇਰਾ ਪਿੰਡ ਕਿਹੜਾ? ਉਹ ਕਹਿੰਦਾ, ਨਹੀਂ ਰਹਿਣ ਦਿਓ ਮਹਾਰਾਜ, ਤੁਸੀਂ ਕਿਉਂ ਤੰਗ ਕਰਦੇ ਮੈਨੂੰ, ਮੈਨੂੰ ਪਤਾ ਤੁਸੀਂ ਮਜ਼ਾਕ ਕਰਦੇ ਹੋ। ਸੋ ਮੌਕੇ ਫਰਾਹਮ ਹੋਣੇ ਬਹੁਤ ਵੱਡੀ ਗੱਲ ਹੈ। ਸਾਡੇ ਵਰਗੇ ਬੰਦੇ ਪਤਾ ਨਹੀਂ ਅੱਜ ਕਿਵੇਂ ਫਿਲਮਾਂ 'ਚ ਆ ਗਏ, ਮਸ਼ਹੂਰੀ ਮਿਲ ਗਈ, ਪਰ ਇਹੋ ਜਿਹੇ ਲੋਕ ਜਿਹਨਾਂ ਨੂੰ ਮੌਕੇ ਨਹੀਂ ਮਿਲੇ, ਸਾਡੇ ਨਾਲੋਂ ਹਜ਼ਾਰ ਗੁਣ ਵਧੀਆ ਬੰਦੇ ਬੈਠੇ ਨੇ। ਸੋ ਹਰਵਿੰਦਰ ਦੀ ਜਿਹੜੀ ਲੇਖਣੀ ਹੈ, ਉਹ ਜਿੰਨੀ ਮਰਜ਼ੀ ਚੰਗੀ ਹੋਵੇ, ਜੇ ਮੌਕਾ ਹੀ ਨਾ ਮਿਲਿਆ ਕੀ ਕਰੋਗੇ ਤੁਸੀਂ? ਸੋ ਬਹੁਤ ਤੁਹਾਡਾ ਧੰਨਵਾਦ ਸਰ। ਨਵੇਂ ਬੰਦੇ ਜਦੋਂ ਕੋਈ ਚੰਗਾ ਲਿਖਦਾ ਹੈ, ਉਹਨੂੰ ਇਸ ਤਰ੍ਹਾਂ ਬਾਚ ਕੇ ਉਹਨੂੰ ਇਸ ਤਰ੍ਹਾਂ ਅੱਗੇ ਲੈ ਕੇ ਆਉਣਾ। ਸੁੰਦਰ ਸਾਹਿਬ, ਜੌਹਲ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਗੱਲ ਦਾ। ਅਸੀਂ ਇਹ ਚੀਜ਼ਾਂ ਦੀ ਪਰਖ ਕਰੀਏ ਕਿ ਜਿਹੜੇ ਲੋਕਾਂ ਨੂੰ ਸਾਡੀ ਲੋੜ ਹੈ, ਉਹਨਾਂ ਲੋਕਾਂ ਨੂੰ ਅੱਗੇ ਲਿਆਉਣ 'ਚ ਮਦਦ ਕਰੀਏ। ਸੱਚੀ ਜਿਹੜੀਆਂ ਕਿਤਾਬਾਂ ਛਪਣ ਜੋਗੀਆਂ ਨੇ, ਜਿਹੜੀਆਂ ਕਿਤਾਬਾਂ ਅੱਗੇ ਆਉਣ ਜੋਗੀਆਂ ਨੇ, ਜਿਹੜੇ ਸੱਜਣਾਂ ਨੂੰ ਅਸੀਂ ਅੱਗੇ ਲੈ ਕੇ ਆ ਸਕਦੇ ਹਾਂ, ਉਹਨਾਂ ਲਈ ਕੰਮ ਕਰ ਸਕੀਏ। ਸੋ ਹਰ ਫੀਲਡ ਦੇ ਵਿੱਚ ਬਹੁਤ ਸਾਰੇ ਲੋਕ ਬੈਠੇ ਨੇ, ਬਹੁਤ ਸਾਰੇ ਕਲਾਕਾਰ ਬੈਠੇ ਨੇ, ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਬੈਠੀਆਂ ਜਿਨ੍ਹਾਂ ਲੋਕਾਂ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਹੈ, ਜਿਨ੍ਹਾਂ ਲੋਕਾਂ ਨੂੰ ਮੌਕੇ ਦੇਣ ਦੀ ਲੋੜ ਹੈ। ਸੋ ਇੱਕ ਮੌਕਾ ਹੁੰਦਾ ਹੈ, ਜਿਹੜਾ ਮੌਕਾ ਦਿੱਤਾ ਹੋਇਆ ਕੋਈ ਕਿਸੇ ਨੂੰ ਕਿਤੇ ਪਹੁੰਚਾ ਦਿੰਦਾ ਹੈ, ਜੇ ਤੁਹਾਡੇ 'ਚ ਕੋਈ ਟੈਲੈਂਟ ਹੈ, ਹੁਨਰ ਹੈ। ਤੁਹਾਡਾ ਬਹੁਤ ਸਤਿਕਾਰ ਜੀ ਸੁੰਦਰ ਸਾਹਿਬ, ਤੁਸੀਂ ਬੜੇ ਕਮਾਲ ਦੀ ਜਿਹੜੀ ਗੱਲ ਰੱਖੀ ਕਿ ਅਸੀਂ ਬਹੁਤ ਥੋੜੇ ਖਰਚੇ ਦੇ ਵਿੱਚ ਇੱਕ ਕਿਤਾਬ ਪਹਿਲਾਂ ਫ੍ਰੀ ਵਾਂਗ ਛਾਪ ਸਕਦੇ ਹਾਂ, ਕਿਉਂਕਿ ਕਿਤਾਬ ਇੱਕ ਐਸੀ ਚੀਜ਼ ਹੈ, ਤੁਹਾਡੀ ਵੇਟ ਕਰਦੀ ਹੈ ਕਿਸੇ ਦੀ ਘਰ ਚ ਲਿਜਾ ਕੇ ਰੱਖੀ ਹੋਈ ਕਿਤਾਬ ਕਿ ਮੈਨੂੰ ਕੋਈ ਖੋਲ ਕੇ ਪੜੂਗਾ। ਤੁਸੀਂ ਨਹੀਂ ਪੜ੍ਹਦੇ, ਤੁਹਾਡਾ ਕੋਈ ਪੁੱਤ ਧੀ, ਦੋਹਤਾ ਦੋਹਤੀ ਕੋਈ ਛੁੱਟੀਆਂ ਚ ਆ ਕੇ ਪੜ੍ਹਦਾ ਤਾਂ ਵੱਡੀ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿੰਨੇ ਅਸੀਂ ਸਿਨੇਮੇ ਨਾਲ ਕੋਈ ਜੁੜੇ ਲੋਕ ਇੱਥੇ ਬੈਠੇ ਹਾਂ, ਮੈਨੂੰ ਲੱਗਦਾ ਕਿ ਉਹ ਸਾਡਾ ਇੱਕ ਫਰਜ਼ ਬਣਦਾ ਹੈ, ਨਾਟਕ ਕਰਨ ਵਾਲਿਆਂ ਦਾ ਫਰਜ਼ ਬਣਦਾ, ਸੰਜੀਵਨ ਜੀ, ਗੀਤਾ ਜੀ ਬੈਠੇ ਨੇ, ਕਿ ਉਹ ਜਿਹੜਾ ਲਿਖਿਆ ਹੋਇਆ ਸਾਹਿਤ ਹੈ ਉਹਨੂੰ ਅਸੀਂ ਲੋਕਾਂ ਸਾਹਮਣੇ ਅਗਲੀ ਜਨਰੇਸ਼ਨ ਤੱਕ ਲੈ ਕੇ ਜਾਈਏ। ਸਾਡੇ ਬਹੁਤ ਸਾਰੇ ਵਿਦਵਾਨ ਜਿਨ੍ਹਾਂ ਨੇ ਜ਼ਿੰਦਗੀ ਦੇ ਤਲਖ ਤਜਰਬੇ, ਚੰਗੀਆਂ ਚੀਜ਼ਾਂ ਕਿਤਾਬਾਂ 'ਚ ਬੰਦ ਕਰਤੀਆਂ ਤੇ ਆਪ ਇਸ ਦੁਨੀਆ ਤੋਂ ਚਲੇ ਗਏ, ਉਹ ਤਜਰਬੇ ਦੀ ਕਿਤਾਬਾਂ 'ਚ ਬੰਦ ਪਏ ਨੇ, ਲਾਇਬ੍ਰੇਰੀ 'ਚ ਪਈਆਂ ਕਿਤਾਬਾਂ, ਪਰ ਸਾਡੀ ਜਨਰੇਸ਼ਨ ਕੋਲ ਕਿਤਾਬਾਂ ਪੜ੍ਹਨ ਦਾ ਸਮਾਂ ਘੱਟ ਹੈ। ਸੋ ਨਾਟਕ ਇੱਕ ਜ਼ਰੀਆ ਇਹੋ ਜਿਹਾ, ਫਿਲਮ ਇੱਕ ਇਹੋ ਜਿਹਾ ਜ਼ਰੀਆ, ਟੈਲੀਵਿਜ਼ਨ ਇੱਕ ਇਹੋ ਜਿਹਾ ਜ਼ਰੀਆ ਹੈ, ਜਿਹੜੇ ਬੱਚਿਆਂ ਨੇ ਪੰਜ ਸਾਲ ਬਾਅਦ ਪੈਦਾ ਹੋਣਾ ਹਜੇ, ਉਹਨਾਂ ਬੱਚਿਆਂ ਤੱਕ ਉਹ ਚੀਜ਼ਾਂ ਕਿਵੇਂ ਜਾਣਗੀਆਂ? ਉਹ ਚੀਜ਼ਾਂ ਸਿਨੇਮਾ ਲੈ ਕੇ ਜਾ ਸਕਦਾ ਹੈ, ਉਹ ਨਾਟਕ ਲੈ ਕੇ ਜਾ ਸਕਦਾ, ਟੈਲੀਵਿਜ਼ਨ ਲੈ ਕੇ ਜਾ ਸਕਦਾ। ਇਹ ਸਰ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸੰਜੀਵਨ ਜੀ, ਪਰ ਸਾਧਨ ਨੇ ਜੀ ਇਹ, ਇਹਨਾਂ ਸਾਧਨਾਂ ਨੂੰ ਯੂਟਿਲਾਈਜ਼ ਗਲਤ ਕੀਤਾ ਜਾ ਰਿਹਾ ਹੈ। ਚੰਗੇ ਗੀਤ ਵੀ ਤੁਹਾਡੇ ਸਾਹਮਣੇ ਸਾਡੇ ਵੱਡੇ ਗਾਉਂਦੇ ਰਹੇ ਨੇ ਜੀ, ਚੰਗੇ ਗੀਤ ਰਾਹੀਂ ਵੀ ਲੋਕ ਅੱਗੇ ਜਾਂਦੇ ਰਹੇ ਨੇ। ਸੋ ਲੋਕ ਗੀਤ ਇਸੇ ਕਰਕੇ ਅੱਗੇ ਵਧੇ। ਇਹ ਚੀਜ਼ਾਂ ਨੇ ਹੁਣ ਇਹ ਸਾਨੂੰ ਮੰਨ ਲੈਣੀ ਚਾਹੀਦੀ ਹੈ। ਬਹੁਤ ਸਾਰੀਆਂ ਚੀਜ਼ਾਂ ਅਸੀਂ ਮੰਨਦੇ ਨਹੀਂ। ਜਿਹੜੇ ਆਪਾਂ ਫਾਦਰ ਫਿਗਰ ਲੋਕ ਆ, ਸਾਡੇ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ, ਉਹ ਗਲਤੀ ਮੰਨ ਲੈਣੀ ਚਾਹੀਦੀ ਹੈ। ਮੈਂ ਤਾਂ ਮੰਨਦਾ ਤਿਆਰ ਹਾਂ ਇਸ ਗੱਲ ਲਈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪਤਾ ਲੱਗੀਆਂ, ਉਹ ਬਚਪਨ ਦੇ ਵਿੱਚ ਸਾਡੀ ਦਾਦੀ, ਸਾਡੀ ਨਾਨੀ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੋਰਲ ਚੀਜ਼ਾਂ ਸੀ, ਉਹ ਸਾਨੂੰ ਦੱਸ ਦਿੱਤੀਆਂ। ਮਤਲਬ ਰਮਾਇਣ, ਮਹਾਭਾਰਤ, ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਦਾ ਬਿਰਤਾਂਤ, ਹੋਰ ਕਿੰਨੀਆਂ ਚੀਜ਼ਾਂ ਜਿਹੜੀਆਂ ਸਾਨੂੰ ਬਾਤਾਂ ਕਹਾਣੀਆਂ ਰਾਹੀਂ ਸੁਣਾਈਆਂ। ਜਦੋਂ ਅਸੀਂ ਪੜ੍ਹਨ ਲੱਗੇ ਤਾਂ ਉਹੀ ਚੀਜ਼ਾਂ ਅਸੀਂ ਕਿਤਾਬਾਂ 'ਚ ਪੜ੍ਹੀਆਂ ਆ ਕੇ। ਪਰ ਸਾਡੇ ਕੋਲ ਸਮਾਂ ਹੀ ਨਹੀਂ ਤੇਜ਼ੀ ਨਾਲ ਵਗਿਆ, ਖਾਸ ਕਰਕੇ ਸੰਨ ਦੋ ਹਜ਼ਾਰ ਤੋਂ ਬਾਅਦ ਸਾਡੇ ਕੋਲ ਸਮਾਂ ਨਹੀਂ ਸੀ ਬੱਚਿਆਂ ਲਈ। ਅਸੀਂ ਪੇਰੈਂਟਸ ਨੇ, ਅਸੀਂ ਮਾਪਿਆਂ ਨੇ ਬੱਚਿਆਂ ਨੂੰ ਚੁੱਪ ਕਰਾਉਣ ਲਈ ਹੱਥਾਂ 'ਚ ਮੋਬਾਈਲ ਦੇ ਤੇ, ਲੈ ਪੁੱਤ ਕਾਰਟੂਨ ਲਾ ਕੇ ਦੇ ਤੇ। ਹੁਣ ਬੱਚਾ ਬਚਪਨ 'ਚ ਕਾਰਟੂਨ ਦੇਖਦਾ, ਫਿਰ ਕਾਰਟੂਨ ਹੀ ਬਣੂਗਾ। ਤੁਸੀਂ ਕੀ ਭਾਲਦੇ ਉਹਨਾਂ ਤੋਂ? ਜਿਹੜਾ ਤੁਸੀਂ ਕਾਰਟੂਨ ਦਿਖਾਏ ਨੇ, ਕਾਰਟੂਨ ਦਿਖਾ ਕੇ ਵੱਡਾ ਕੀਤਾ, ਉਹਨਾਂ ਤੋਂ ਕੀ ਭਾਲਦੇ ਹੋ ਤੁਸੀਂ? ਇੱਕ ਹੋਰ ਗੱਲ ਧਿਆਨ ਦੇਣ ਵਾਲੀ ਹੈ, ਜਿਹੜੀ ਚੀਜ਼ ਮੈਂ ਅੱਜ ਹਰਵਿੰਦਰ ਸਿੰਘ ਨੂੰ ਦਿੱਤੀ ਨਹੀਂ, ਮੈਂ ਉਹ ਤੋਂ ਵਾਪਸ ਕਿਵੇਂ ਮੰਗ ਰਿਹਾ? ਸਾਡੀ ਮਾਪਿਆਂ ਦੀ ਪ੍ਰੋਬਲਮ ਹੈ ਇਹ। ਅਸੀਂ ਜਿਹੜੀ ਚੀਜ਼ ਬੱਚਿਆਂ ਨੂੰ ਦਿੱਤੀ ਨਹੀਂ, ਉਹਨਾਂ ਤੋਂ ਉਹ ਮੰਗ ਰਹੇ ਹਾਂ। ਤੈਨੂੰ ਐਟੀਕੇਟਸ ਨਹੀਂ ਦਿੱਤੇ ਕਦੇ ਸੀ ਉਹ? ਤੈਨੂੰ ਫਲਾਣੀ ਚੀਜ਼ ਦਾ ਪਤਾ ਨਹੀਂ, ਅਸੀਂ ਦਿੱਤਾ ਹੈ ਨਹੀਂ ਉਹਨੂੰ ਕੁਛ, ਤੈਨੂੰ ਪਤਾ ਨਹੀਂ। ਉਹ ਭਰਾਵਾ, ਤੈਨੂੰ ਤਾਂ ਪਤਾ ਸੀ, ਮੈਨੂੰ ਤਾਂ ਪਤਾ ਕਿ ਮੇਰੀ ਮਾਂ ਨੇ, ਮੇਰੇ ਫਾਦਰ ਸਾਹਿਬ ਨੇ, ਦਾਦੇ ਦਾਦੀ ਨੇ, ਨਾਨੇ ਨਾਨੀ, ਮੇਰੇ ਵੱਡਿਆਂ ਨੇ ਸਿਖਾਈ ਚੀਜ਼ ਇਹ। ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ। ਸੋ ਅਸੀਂ ਪਤਾ ਨਹੀਂ ਕਿਹੜੇ ਚੱਕਰ 'ਚ ਪੈ ਗਏ ਆ। ਅਸੀਂ ਇਹ ਕਹੀਏ ਸਾਡੇ ਕੋਲ ਤਾਂ ਸਮਾਂ ਹੀ ਨਹੀਂ, ਸਮਾਂ ਸਾਰਿਆਂ ਕੋਲ ਹੀ। ਸਿਰਫ ਉਹਨੂੰ ਇਹ ਦੇਣ ਦੀ ਗੱਲ ਹੈ ਕਿ ਅਸੀਂ ਵੇਟੇਜ ਕਿਹੜੀ ਚੀਜ਼ ਨੂੰ ਦੇ ਰਹੇ ਹਾਂ, ਅਸੀਂ ਪਹਿਲ ਕਿਹੜੀ ਚੀਜ਼ ਨੂੰ ਦੇ ਰਹੇ ਹਾਂ, ਸਾਡੇ ਲਈ ਜ਼ਰੂਰੀ ਕਿਹੜੀ ਚੀਜ਼ ਹੈ। ਸੋ ਜਿਹੜੀ ਚੀਜ਼ ਬੱਚਿਆਂ ਨੂੰ ਦਿੱਤੀ ਨਹੀਂ, ਉਹ ਮੰਗ ਰਹੇ ਹਾਂ। ਬੱਚਿਆਂ ਨੂੰ ਉਹ ਚੀਜ਼ ਦਿਓ, ਫਿਰ ਮੰਗਣ ਜੋਗੇ ਹੋਈਏ। ਇਹ ਸਭ ਤੋਂ ਵੱਡੀ ਗੱਲ ਹੈ। ਮੈਂ ਇੱਕ ਇੱਕ ਬਸ ਅਖੀਰ ਬੇਨਤੀ ਕਰਨ ਲੱਗਿਆ, ਕਿਉਂਕਿ ਸਮਾਂ ਕਾਫੀ ਹੋ ਗਿਆ ਜੀ। ਮੈਂ ਮੇਰੇ ਤੋਂ ਬਾਅਦ ਜੌਹਲ ਸਾਹਿਬ ਉਹਨਾਂ ਨੇ ਬੋਲਣਾ। ਵੱਡੀ ਗੱਲ ਇਹ ਹੈ ਕਿ
ਕਹਿੰਦੇ ਮੈਂ ਨਹੀਂ ਬੋਲਣਾ ਹੁਣ।
ਯਾਰ ਇਹ ਵੀ ਮਾੜੀ ਗੱਲ ਹੋ ਗਈ। ਮੈਂ ਉੱਥੇ ਮੈਂ ਉੱਥੇ ਪੁੱਛਿਆ, ਮੈਂ ਤਾਂ ਸੁਣਨ ਤੁਹਾਨੂੰ ਆਇਆ। ਮੈਂ ਕਿਹਾ ਵੀ ਹਰਵਿੰਦਰ ਇੰਨਾ ਸੋਹਣਾ ਬੰਦਾ, ਇੰਨਾ ਵਧੀਆ ਬੰਦਾ ਹੈ, ਉਹ ਇੰਨੇ ਸੋਹਣਾ ਲਿਖਦਾ ਹੈ ਵੀ ਜਿਹੜੇ ਬੰਦੇ ਨੇ ਇਹ ਪਰਖ ਪਾਈ, ਉਹ ਤੋਂ ਵੀ ਸੋਹਣਾ ਹੋਊਗਾ ਹਰਵਿੰਦਰ ਤੋਂ ਵੀ। ਮੈਂ ਤਾਂ ਤਾਂ ਆਇਆ ਹੀ ਤਾਂ ਕਰਕੇ ਆ। ਇਹ ਨਹੀਂ ਗੱਲ ਸਰ ਹੋ ਸਕਦੀ। ਮੈਂ ਬੋਲਣ ਤੋਂ ਪਹਿਲਾਂ ਵੀ ਕਿਹਾ ਸੀ, ਪਹਿਲਾਂ ਜੌਹਲ ਸਾਹਿਬ ਨੂੰ ਬੁਲਾ ਲਓ ਜੀ। ਮੈਂ ਮੈਂ ਥੋੜ੍ਹਾ ਜਿਹਾ ਖੁੱਲ੍ਹਾ ਚੱਲਣ ਵਾਲਾ ਬੰਦਾ, ਮੈਂ ਕਈ ਵਾਰ ਵਿਸ਼ੇ ਤੋਂ ਬਾਹਰ ਲੰਘ ਜਾਂਦਾ। ਸੋ ਸੋਹਣਾ ਤੁਹਾਨੂੰ ਹੈ ਜੀ। ਮੈਂ ਇੱਕ ਬੇਨਤੀ ਕੋ ਕਰਦਾ ਕਿ ਆਪਾਂ ਜਿੰਨੇ ਤੁਸੀਂ ਬਹੁਤ ਸਾਰੇ ਸਿਆਣੇ ਲੋਕ ਹੋ, ਪੜ੍ਹੇ ਲਿਖੇ ਲੋਕ ਹੋ, ਇਸ ਗੱਲ ਤੇ ਤਵੱਜੋ ਦੇਣ ਦੀ ਲੋੜ ਹੈ ਕਿ ਅੱਜ ਜ਼ਰੂਰੀ ਕੀ ਚੀਜ਼ ਹੈ, ਅੱਜ ਕਿਹੋ ਜਿਹੀਆਂ ਚੀਜ਼ਾਂ ਜ਼ਰੂਰੀ ਨੇ, ਅੱਜ ਕਿਹੜੇ ਗੀਤ ਜ਼ਰੂਰੀ ਨੇ, ਕਿਹੜੀ ਕਵਿਤਾ ਜ਼ਰੂਰੀ ਹੈ, ਕਿਹੜੀ ਕਹਾਣੀ ਜ਼ਰੂਰੀ ਹੈ, ਇਹ ਸਮਝਣ ਦੀ ਲੋੜ ਹੈ। ਸੋ ਕਿਤਾਬ ਇੱਕ ਮੈਂ ਵੀ, ਮੇਰੀ ਵੀ ਛਪ ਗਈ, ਮੈਂ ਲਿਖੀ ਬੈਠਾ ਕਿਤਾਬ ਇੱਕ, ਉਹ ਛਪ ਗਈ, ਛਪਾ ਲਈ, ਮੈਂ ਆਪ ਹੀ ਛਪਾ ਲਈ ਸਰ।
ਨਹੀਂ, ਉਹ ਕਿਤਾਬ ਮੈਨੂੰ ਐ ਐਦਾਂ ਦੀ ਗੱਲ ਸੀ, ਮੈਂ ਤੁਹਾਨੂੰ ਜਾਣਕਾਰੀ ਦੱਸਣ ਲੱਗਿਆ ਕਿ ਮੇਰਾ ਪਿੰਡ ਬਹੁਤ ਛੋਟਾ ਜਿਹਾ ਜੀ, ਪੈਂਤੀ ਪੈਂਤੀ ਘਰ ਨੇ। ਆ ਜਿਹੜੀ ਨਹਿਰਾਂ ਦਾ ਰੌਲਾ ਪੈਂਦਾ ਨਾ, ਭਾਖੜਾ ਨਹਿਰ ਚੱਲ ਰਹੀ ਹੈ ਤੇ ਦੂਜੀ ਐਸ ਵਾਈ ਐਲ, ਇਹ ਸਾਡੇ ਖੇਤਾਂ 'ਚੋਂ ਨਿਕਲੀਆਂ ਜੀ। ਸਾਨੂੰ ਸਾਡੇ ਬਾਪ ਦਾਦੇ, ਮੇਰੇ ਫਾਦਰ ਸਾਹਿਬ, ਮੇਰੇ ਮਦਰ ਹੈ, ਦਸਵੀਂ ਦੇ ਨਾਂ ਤੇ ਇੱਕ ਸਮਾਧ ਤੇ ਮੱਥਾ ਟਿਕਾਉਂਦੇ ਨੇ ਕਿ ਦਸਵੀਂ ਮੱਥਾ ਟੇਕ ਕੇ ਆਓ। ਤਾਂ ਜਦੋਂ ਥੋੜੇ ਜਿਹੇ ਕਿਤਾਬਾਂ ਪੜ੍ਹਨ ਲੱਗੇ ਤੇ ਭਾਜੀ ਦੇ ਨਾਲ ਨਾਟਕ ਕਰਦੇ ਸੀ, ਅਸੀਂ ਕਿਤੇ ਪੁੱਛ ਲਿਆ ਘਰ ਦੇ ਨੂੰ ਵੀ ਕੀ ਕਿਹਦਾ ਮੱਥਾ ਟਿਕਾਈ ਜਾਂਦੇ ਹੋ, ਕੌਣ ਹੈ ਬੰਦਾ? ਉਹ ਕਹਿੰਦੇ ਪਤਾ ਨਹੀਂ, ਬੜੇ ਆਏ ਮੱਥਾ ਟੇਕਦੇ ਸੀ ਟੇਕੀਏ। ਸੋ ਮੈਂ ਲੱਭਣ ਦੀ ਕੋਸ਼ਿਸ਼ ਕੀਤੀ ਜੋ ਬੰਦਾ ਕੌਣ ਸੀ ਜਿਹਦੀ ਸਮਾਧ ਨੂੰ ਅਸੀਂ ਇੰਨੇ ਸਾਲ ਤੋਂ ਮੱਥਾ ਟੇਕਦੇ ਆਉਂਦੇ ਆ। ਉਹ ਲੱਭਦੇ ਲੱਭਦੇ ਪਤਾ ਲੱਗਿਆ ਕਿ ਉਹ ਮੇਰੇ ਦਾਦਾ ਜੀ ਦਾ ਚਾਚਾ ਸੀ ਅੱਗੇ, ਜਿਹੜਾ ਸਾਰਾਗੜ੍ਹੀ ਦੀ ਲੜਾਈ 'ਚ ਸ਼ਹੀਦ ਹੋ ਗਿਆ ਸੀ, ਡੈਥ ਹੋ ਗਈ ਸੀ ਉਹਨਾਂ ਦੀ। ਗੱਜਾ ਸਿੰਘ ਉਹਨਾਂ ਦਾ ਨਾਂ ਸੀ। ਮੈਂ ਆਪਣੇ ਚਾਚਾ ਜੀ ਨੂੰ, ਜਿਹੜੇ ਸਾਤੋਂ ਲੜ ਰਹਿੰਦੇ ਨੇ, ਪੁੱਛਿਆ ਇੱਕ ਦਿਨ ਜਾ ਕੇ ਕਿ ਜਿਹੜੀ ਉਹ ਸਮਾਧ ਵਾਲੇ ਬਾਬਾ ਜੀ ਆ, ਤੁਹਾਨੂੰ ਉਹਦੇ ਬਾਰੇ ਪਤਾ ਹੈ? ਕਹਿੰਦੇ ਮੈਨੂੰ ਤਾਂ ਪਤਾ ਨਹੀਂ। ਮੈਂ ਕੋਈ ਪੁਰਾਣਾ ਸਮਾਨ ਕੱਢੋ, ਕੋਈ ਪਿਆ ਪਤਾ ਹੋਊਗਾ। ਤਾਂ ਇੱਕ ਟਰੰਕ ਦੇ ਵਿੱਚੋਂ ਇੱਕ ਤਾਮੜ ਪੱਤਰ ਲੱਭਿਆ, ਜਿਹਤੋਂ ਪਤਾ ਲੱਗਿਆ ਕਿ ਇਹ ਉਹ ਗੱਜਾ ਸਿੰਘ ਬੰਦਾ ਸੀ ਜਿਹੜਾ ਸਾਰਾਗੜ੍ਹੀ ਦੀ ਲੜਾਈ ਸ਼ਹੀਦ ਹੋ ਗਿਆ। ਸੋ ਜਦੋਂ ਮੈਂ ਇਹ ਇਹ ਮੈਨੂੰ ਪਤਾ ਲੱਗ ਗਿਆ ਤਾਂ ਮੇਰੇ ਧਿਆਨ 'ਚ ਆਇਆ ਕਿ ਸਾਡੇ ਪਿੰਡ ਪੰਜ ਸੱਤ ਸਮਾਧਾਂ ਹੋਰ ਨੇ ਜਿੱਥੇ ਹੋਰ ਲੋਕ ਮੱਥਾ ਟੇਕਦੇ ਨੇ। ਸੋ ਐਂ ਖੋਜ ਕਰਦੇ ਕਰਦੇ ਮੇਰੇ ਕੋਲ ਕਿਤਾਬ ਬਣ ਗਈ ਕਿ ਪਿੰਡ ਵਿੱਚ ਪਹਿਲੀ ਬਿਜਲੀ ਬਿਜਲੀ ਕਦੋਂ ਆਈ, ਖੂਹ ਕਦੋਂ ਲੱਗਿਆ, ਉਹ ਸਾਰੀ ਪਿੰਡ ਬਾਰੇ ਕਿਤਾਬ, ਉਹਦਾ ਨਾਮ ਹੈ ਵਿਰਾਸਤੀ ਪੈੜਾਂ। ਸੋ ਮੈਨੂੰ ਇਹ ਲੱਗਦਾ ਸੀ ਕਿ ਹੁਣ ਤਾਂ ਬਾਅਦ ਵਿੱਚ ਮੋਬਾਈਲ ਆ ਗਿਆ, ਸਾਡੇ ਹੱਥਾਂ ਦੇ ਵਿੱਚ ਕੰਪਿਊਟਰ ਆ ਗਿਆ, ਉਸ ਤੋਂ ਪਹਿਲਾਂ ਦੀਆਂ ਚੀਜ਼ਾਂ ਜਿਹੜੀਆਂ ਬਜ਼ੁਰਗਾਂ ਦੇ ਕੋਲ ਤਜਰਬੇ 'ਚ ਪਈਆਂ ਸੀ, ਉਹਨੂੰ ਕਲਮਬੱਧ ਕਰ ਲੈਣਾ ਚਾਹੀਦਾ, ਲਿਖ ਲੈਣਾ ਚਾਹੀਦਾ, ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਸਕੇ ਕਿ ਸਾਡਾ ਪਿੰਡ ਕੀ ਸੀ, ਅਸੀਂ ਕਿੱਥੋਂ ਤੁਰੇ ਹਾਂ ਤੇ ਕਿੱਥੇ ਪਹੁੰਚੇ ਹਾਂ। ਸੋ ਇਹ ਚੀਜ਼ਾਂ ਕਰਕੇ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਕੁਛ ਨਾ ਕੁਛ ਲਿਖਣਾ ਚਾਹੀਦਾ ਤਜਰਬੇ। ਬਹੁਤ ਵਾਰ ਸਤੀਸ਼ ਹੋਰਾਂ ਨੇ ਕਿਹਾ, ਅਸੀਂ ਵੀ ਮਤਲਬ ਇਸ ਗੱਲ ਤੋਂ ਅਵੇਸਲੇ ਹੋ ਗਏ। ਜਿੰਨਾ ਸਮਾਂ ਭਾਜੀ ਨਾਲ ਗੁਜ਼ਾਰਿਆ, ਗੁਰਸ਼ਰਨ ਭਾਜੀ ਦੇ ਨਾਲ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ, ਬਹੁਤ ਸਾਰੇ ਇਹੋ ਜਿਹੇ ਤਜਰਬੇ, ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਸੀਂ ਲਿਖ ਸਕਦੇ ਸੀ, ਕਿਤਾਬ ਦਾ ਰੂਪ ਦੇ ਸਕਦੇ ਹਾਂ ਉਹਨਾਂ ਗੱਲਾਂ ਨੂੰ। ਸੋ ਚੀਜ਼ਾਂ ਉਹ ਰੱਖੀਏ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਕਿ ਇਹ ਜਨਰੇਸ਼ਨ ਤੱਕ ਪਹੁੰਚੇ ਚੀਜ਼, ਉਹ ਚੀਜ਼ਾਂ ਦੀ ਲੋੜ ਹੈ। ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ ਕਿ ਜਿਹੜੀਆਂ ਚੀਜ਼ਾਂ ਅਸੀਂ ਮਹਿਸੂਸ ਕਰੀ ਜਾਂਦੇ ਕਿ ਅੱਜ ਠੰਡ ਬਹੁਤ ਹੈ, ਧੁੰਦ ਪੈ ਰਹੀ ਸੀ, ਮੈਂ ਬਹੁਤ ਹੌਲੀ ਹੌਲੀ ਨਿਕਲਿਆ। ਇੱਕ ਗੱਲ ਹੌਲੀ ਬਸ ਸੁਣਾ ਕੇ ਬੈਠਣ ਲੱਗਿਆ। ਮੈਂ ਕਿਹਾ ਜੀ, ਜਦੋਂ ਜੌਹਲ ਸਾਹਿਬ ਜਲੰਧਰ ਤੋਂ ਚੱਲੇ ਸਵੇਰੇ ਤੇ ਕਹਿੰਦੇ ਵੀ ਧੁੰਦ ਬਹੁਤ ਸੀ। ਮੈਂ ਕਿਹਾ ਮੈਂ ਵੀ ਪਿੰਡੋਂ ਚੱਲਿਆ, ਧੁੰਦ ਬਹੁਤ ਸੀ, ਜਦੋਂ ਚੰਡੀਗੜ੍ਹ ਐਂਟਰ ਕੀਤਾ ਧੁੱਪ ਸੀ ਇੱਥੇ। ਮੈਂ ਕਿਹਾ ਇਹ ਕਮਾਲ ਕਿਵੇਂ ਹੋ ਗਈ? ਅਨੀਤਾ ਹੋਰਾਂ ਨੂੰ, ਸੰਜੀਤ ਹੋਰਾਂ ਨੂੰ ਯਾਦ ਹੋਊਗਾ, ਭਾਜੀ ਇੱਕ ਗੱਲ ਕਿਹਾ ਕਰਦੇ ਸੀ ਕਿ ਜਦੋਂ ਮੈਂ ਚੰਡੀਗੜ੍ਹ ਆਇਆ ਅੰਮ੍ਰਿਤਸਰ ਤੋਂ, ਮੈਂ ਬਹੁਤ ਸਾਰੇ ਜਿਹੜੇ ਉਹ ਛੋਟੀ ਚਿੱਠੀ ਹੁੰਦੀ ਸੀ ਨਾ, ਪੋਸਟ ਕਾਰਡ, ਪੋਸਟ ਕਾਰਡ ਲਿਖੇ ਲੋਕਾਂ ਨੂੰ ਕਿ ਨਾਟਕ ਦੇਖਣ ਆਓ, ਮੈਂ ਆਹ ਨਾਟਕ ਕਰ ਰਿਹਾ, ਕਲਾ ਭਵਨ ਚ ਕਰ ਰਿਹਾ, ਉੱਥੇ ਕਰ ਰਿਹਾ, ਉੱਥੇ ਕਰ ਰਿਹਾ। ਤਾਂ ਮੈਂ ਦੋ ਸਾਲਾਂ ਬਾਅਦ ਕਹਿੰਦੇ ਮਹਿਸੂਸ ਕੀਤਾ ਕਿ ਮੈਂ ਪੋਸਟ ਗਲਤ ਲੋਕਾਂ ਨੂੰ ਪਾ ਰਿਹਾ। ਇਹਨਾਂ ਲੋਕਾਂ ਨੂੰ ਤਾਂ ਲੋੜ ਹੀ ਨਹੀਂ ਜਿਹਨੂੰ ਮੈਂ ਪੋਸਟ ਪਾਈ ਜਾਂਦਾ। ਇਹਨਾਂ ਲਈ ਤਾਂ ਇਨਕਲਾਬ ਆਇਆ ਹੋਇਆ, ਇਹਨਾਂ ਨੂੰ ਕੀ ਲੋੜ ਹੈ? ਕਹਿੰਦੇ ਫਿਰ ਮੈਨੂੰ ਪਤਾ ਲੱਗਿਆ ਵੀ ਇਜ਼ਾਰੇਦਾਰੀ ਕੀ ਹੁੰਦੀ ਹੈ। ਇਸੇ ਤਰ੍ਹਾਂ ਜਦੋਂ ਭਾਖੜਾ ਡੈਮ ਬਣ ਰਿਹਾ ਸੀ, ਕਹਿੰਦੇ ਡੈਮ ਦੇ ਉੱਤੇ ਅਸੀਂ ਪਲਾਨ ਕੀਤਾ ਕਿ ਯਮਲਾ ਜੱਟ ਜੀ, ਸੁਰਿੰਦਰ ਕੌਰ, ਇਹ ਸਾਰੇ ਲੋਕ, ਨਰਿੰਦਰ ਬੀਬਾ ਜੀ, ਇਹਨਾਂ ਦਾ ਇੱਕ ਪ੍ਰੋਗਰਾਮ ਕਰਵਾਈਏ। ਜਦੋਂ ਪ੍ਰੋਗਰਾਮ ਹੋਣਾ ਸੀ, ਕਹਿੰਦੇ ਵੀ ਉਹ ਇੱਕ ਹਾਲ ਦੇ ਵਿੱਚ ਹੋਣਾ ਸੀ, ਤਾਂ ਆਫੀਸਰਸ ਲੋਕ ਸੀ ਜਿਹੜੇ, ਉਹ ਕਹਿੰਦੇ ਇਹ ਆਫੀਸਰਸ ਲਈ ਪ੍ਰੋਗਰਾਮ ਹੈ, ਇਹ ਆਫੀਸਰ ਦੀ ਫੈਮਿਲੀ ਲਈ ਪ੍ਰੋਗਰਾਮ ਹੈ, ਇਹ ਵਰਕਰ ਲਈ ਪ੍ਰੋਗਰਾਮ ਨਹੀਂ ਹੈ। ਕਹਿੰਦੇ ਮੈਨੂੰ ਬੜੀ ਸੱਟ ਲੱਗੀ, ਮੈਂ ਤਾਂ ਵਰਕਰਾਂ ਦਾ ਬੰਦਾ ਸੀ, ਇਹਦਾ ਮਤਲਬ ਕਲਾ ਵਰਗੀ ਚੀਜ਼ ਤੇ ਵੀ ਇਜ਼ਾਰੇਦਾਰੀ ਹੋ ਗਈ। ਸੋ ਜਦੋਂ ਮੈਂ ਚੰਡੀਗੜ੍ਹ ਐਂਟਰ ਕੀਤਾ, ਮੈਨੂੰ ਐਂ ਲੱਗਿਆ ਵੀ ਧੁੱਪ ਤੇ ਵੀ ਇਜ਼ਾਰੇਦਾਰੀ ਹੈ, ਵੀ ਇੱਥੇ ਧੁੱਪ ਨਿਕਲ ਆਉਂਦੀ, ਸੱਟ ਤੇ ਧੁੱਪ ਰਹਿੰਦੀ ਹੈ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਇੱਕ ਵਾਰ ਫਿਰ ਹਰਵਿੰਦਰ ਨੂੰ ਬਹੁਤ ਬਹੁਤ ਮੁਬਾਰਕਾਂ, ਪਰਿਵਾਰ ਨੂੰ ਬਹੁਤ ਸਾਰੀਆਂ ਮੁਬਾਰਕਾਂ, ਸਾਡੀ ਧੀ ਰਾਣੀ ਨੂੰ, ਹਰਵਿੰਦਰ ਦੀ ਜੀਵਨ ਸਾਥਣ ਨੂੰ ਬਹੁਤ ਬਹੁਤ ਧੰਨਵਾਦ, ਮਾਂ ਨੂੰ ਬਹੁਤ ਧੰਨਵਾਦ, ਤੁਸੀਂ ਇਸ ਬੰਦੇ ਨੂੰ ਸਮਾਂ ਦਿੱਤਾ, ਕਿਉਂਕਿ ਜਦੋਂ ਜਦੋਂ ਇਹਨਾਂ ਨੇ ਕਿਹਾ ਕਿ ਮੈਨੂੰ ਅਮਰਦੀਪ ਗਿੱਲ ਦਾ ਫੋਨ ਆ ਗਿਆ, ਤਾਂ ਉਦੋਂ ਹੀ ਕਲਮ ਚੱਕ ਕੇ ਬਹਿ ਜਾਂਦੇ ਹੋਣੇ। ਤੁਸੀਂ ਕਹਿੰਦੇ ਵੀ ਆਪਣਾ ਤਾਂ ਇੱਧਰ ਗੱਲ ਕਰਨੀ ਸੀ, ਕੋਈ ਵਿਆਹ ਜਾਣਾ ਸੀ, ਤੁਸੀਂ ਸਮਾਂ ਦਿੱਤਾ, ਬਹੁਤ thank you, ਤੁਹਾਡਾ ਬਹੁਤ ਵੱਡਾ ਅਹਿਸਾਨ ਹੈ ਜੀ। Thank you, ਮਿਹਰਬਾਨੀ, ਸ਼ੁਕਰੀਆ।